ਬਾਬਾ ਵਾਧਾ ਜਿਹਾ ਵਧਾ ਲਿਆ ਤੁਸੀਂ, ਨਾਲ ਕਿਉਂ ਨਹੀਂ ਰੱਖਿਆ ਕਰਾਹ ਵਾਲਾ ਜਾਂ ਲੋਡਰ ਵਾਲਾ ਚਾਚਾ?
ਓ ਯਾਰ ਮੇਰੀ ਗੱਲ ਸੁਣ, ਮੈਂ ਤਾਂ ਬਥੇਰਾ ਕਿਹਾ ਸੀ, ਜੱਗੇ ਵਰਗੇ ਨਹੀਂ ਮੰਨੇ। ਕਹਿੰਦਾ ਨਹੀਂ ਨਹੀਂ ਨਹੀਂ, ਬਾਅਦ ਚ ਖੌਂਚੇ ਨਾਲ ਤਾਂ ਨਹੀਂ, ਉਹ ਖੜੌਂਚੇ ਨਾਲ ਕਰ ਦਿਆਂਗੇ, ਸਾਰਾ ਕੁਝ ਸੈੱਟ ਹੋ ਜਾਊਗਾ।
ਆ ਮਿੱਟ ਇੰਨਾ ਹੋਊਗਾ, ਇਹ ਮੌਕੇ ਤੇ ਨਾਲ ਦੀ ਨਾਲ ਹੋਈ ਜਾਂਦਾ ਚੱਲਦੀ ਚਾਲ ਚ।
ਉਹ ਮੈਂ ਕਿਹਾ ਸੀ ਪਹਿਲਾਂ ਤਾਂ, ਮੈਂ ਕਿਹਾ ਪਰਲੇ ਪਾਸੇ ਖੁੰਝਾ ਆਹ ਦੇੜਨੇ ਸੀ ਪਹਿਲਾਂ। ਆ ਵਿੱਚ ਹੀ ਕੀਤੇ ਦੋ ਦੋ ਕਮਰੇ ਜੇ।
ਹਾਂ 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 ਹਾਂ।
ਇਹ ਦੇੜਨੇ ਸੀ ਪਹਿਲਾਂ, ਮੈਂ ਕਿਹਾ ਦੇੜ ਦੋ, ਕਹਿੰਦਾ ਨਹੀਂ ਨਹੀਂ, ਪਹਿਲਾਂ ਭਰਤ ਦਾ ਕੰਮ ਕਰ ਲਈਏ, ਨਿਮੇੜ ਲਈਏ ਜਿੰਨੀ ਉਹ ਹੁੰਦੀ ਹੈ। ਤੇ ਫਿਰ ਮੈਂ ਕਿਹਾ ਚੱਲ ਠੀਕ ਆ ਫਿਰ, ਜਿਵੇਂ ਹਾਂ ਉਹ ਹੁੰਦਾ ਤਾਂ। ਉਹ ਤਾਂ ਕਰਕੇ ਮੈਨੂੰ ਆਇਆ ਸੀ, ਮੈਂ ਕਿਹਾ ਨਾ ਇੱਥੇ ਨਾ ਇੰਨੀ ਇੰਨੀ ਜਿਹੜੀ ਹੈਗੀ ਆਹ ਬਣਾ ਕੇ ਕਿਰਾ ਪਹੀ ਜੀ, ਆਪਾਂ ਡੰਡੀ ਜੀ ਬਣਾ ਕੇ ਤੇ ਇਹ ਆਪਾਂ ਕਰਾ ਦਈਏ ਉੱਥੇ ਜਿੰਦਰੀ ਦੇ ਨਾਲ, ਤੇ ਉੱਥੇ ਤੱਕ ਟਰੈਕਟਰ ਜਾਂਦਾ ਹੋ ਜਾਊਗਾ।
ਹਾਂ, ਤੇ ਉਹ ਮੈਂ ਤੈਨੂੰ ਐਂ ਪੁੱਛਦਾ ਸੀ, ਮੈਂ ਕਿਹਾ ਆਪਣੇ ਪਿੰਡ ਕੋਈ ਝਿਰੀ ਤਾਂ ਹੈ ਨਹੀਂ, ਤੁਸੀਂ ਮਿੱਟੀ ਕਿੱਥੋਂ ਲਿਆਏ ਨਹੀਂ?
ਇਹ ਮਿੱਟੀ ਆਪਣੇ ਇਧਰ ਕੀ ਨਾਮ ਪੁਲੀ ਦੇ ਕੋਲੇ ਘਰ ਨਹੀਂ ਪੈਣਾ ਜਿਹੜਾ, ਉਹਨਾਂ ਨੇ ਅੰਦਰੋਂ ਅੰਡਰਗਰਾਉਂਡ ਚੋਂ ਪੱਟੀ ਆ।
ਹਾਂ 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 ਹਾਂ। ਅੱਛਾ, ਟੋਆ ਜਿਹਾ ਪੱਟੀ ਬੈਠੇ ਹੋ।
ਉਹ ਟੋਆ ਜਿਹਾ ਪੱਟੀ ਬੈਠੇ, ਉੱਥੇ ਘਰ ਪਾਉਣਗੇ, ਥੱਲੇ ਕਮਰੇ ਪਾਉਣਗੇ ਉਹਦੇ ਚ।
ਠੀਕ ਆ ਠੀਕ ਆ, ਇਹ ਨਵਾਂ ਹੀ ਰਿਵਾਜ ਚੱਲ ਪਿਆ
ਥੱਲੇ। ਹਾਂ, ਉਹ ਤਾਂ ਧਰਤੀ ਦੇ ਅੰਦਰ ਪਾਉਣਗੇ ਕਮਰੇ, ਬਾਹਰਲੇ ਦੇਸਾਂ ਵਾਂਗੂ।
ਬਾਹਰਲੇ ਦੇਸ਼ਾਂ ਨੂੰ।
ਕਹਿੰਦਾ ਥੱਲੇ ਪਤਾ ਨਹੀਂ ਅਸੀਂ ਇਹੋ ਬਣਾਉਣਾ ਗਾ, ਬੇਸਮੈਂਟ ਬਣਾਉਣਾ ਥੱਲੇ ਅਸੀਂ। ਉਹ ਮਿੱਟੀ ਹੈ।
ਦੇਖ ਬੜਾ ਪ੍ਰੋਜੈਕਟ ਆਪਣੇ ਪਿੰਡ ਵੀ ਕਿੰਨੇ ਐਡਵਾਂਸ ਹੋ ਗਏ ਨਾ।
ਵੱਡਾ ਪ੍ਰੋਜੈਕਟ ਚੱਲ ਗਿਆ ਉਹਨਾਂ ਦਾ ਵੀ। ਹਾਂ।
ਆਹ ਤਾਂ ਤੁਹਾਡੀ ਮਿੱਟੀ ਆ ਜਿਹੜੀ, ਇਹ ਤਾਂ ਇੰਨੇ ਥਾਂ 'ਚ ਹੀ ਪੈ ਜੂ ਇੱਥੇ, ਤੁਹਾਨੂੰ ਹੋਰ ਪਾਉਣੀ ਪਊ ਘਰ ਖਾਤਰ ਤਾਂ ਮਿੱਟੀ।
ਨਾ ਇਹ ਤਾਂ ਹਜੇ ਆਉਣਗੀਆਂ, ਇਹ ਤੂੰ ਐ ਹਿਸਾਬ ਲਾ ਵੀ ਇਹ 40 45 ਟਰਾਲੀਆਂ ਨੇ ਤੇ ਮੇਰੇ ਖਿਆਲ ਦੇ ਵਿੱਚ 70 ਟਰਾਲੀਆਂ ਹੋਰ ਪੈ ਜਾਣਗੀਆਂ ਉੱਥੇ ਤੱਕ ਜੇ ਆਪਾਂ ਸਾਰੀ ਆ ਦੇਖੀਏ ਹਨਾ।
ਆਰਾਮ ਨਾਲ ਖੁੱਲੀਆਂ ਖੁੱਲੀਆਂ ਖੁੱਲੀਆਂ, ਹਾਂ ਕਿਤੇ ਨਹੀਂ ਗਈਆਂ।
ਹੈ ਘੱਟੋ ਘੱਟ ਚਾਹੀਦੀਆਂ ਨੇ।
ਚਲ ਆਪਾਂ ਹੁਣ ਗੱਲਾਂ ਨਾ ਕਰੀਏ, ਕੰਮ ਕਰ ਲਈਏ ਮੈਂ ਕਹਿੰਦਾ।
ਹਾਂ, ਤੂੰ ਜਾ ਉਹ ਕਰਕੇ ਲੈ ਆ ਤੇ ਜਿੰਦਰੀ ਫੜਨ ਜਾ ਹਨਾ।
ਬਸ ਹਾਂ, ਹੋਰ ਤਾਂ ਨਹੀਂ ਕੁਛ ਲਿਆਉਣਾ? Tractor trolley?
ਨਾ Tractor ਆਹ ਚ ਮੇਰੀ ਗੱਲ ਸੁਣ, ਉੱਥੇ ਨਾ ਇੱਕ ਪੁਲੀ ਦੇ ਕੋਲੇ ਪਤਾ ਨਾ ਤੈਨੂੰ ਸਾਹਮਣਾ ਘਰ, ਉੱਥੇ ਜਾ ਕੇ ਮੇਰਾ ਨਾਂ ਲੈ ਦੀ, ਜੇ ਜਗਦੇਵ ਹੋਇਆ ਤਾਂ ਲੈ ਆਊਗਾ ਟਰੈਕਟਰ, ਜੇ ਜਗਦੇਵ ਨਾ ਹੋਇਆ ਨਾ, ਉਹਨੇ ਜਾਣਾ ਸੀ ਬਠਿੰਡੇ, ਤੇ ਟਰਾਲੀ ਲੈ ਆਈ ਉਹ ਚੰਗਾ ਇੱਕ।
ਹਾਂ ਹਾਂ, ਮੈਂ ਲਿਆਉਂ। ਚੰਗਾ ਠੀਕ ਆ।
ਹਾਂ, ਬਾਕੀ ਫਿਰ ਮੈਂ ਵੀ ਉਹਨਾਂ ਟਾਈਮ ਦੇ ਵਿੱਚ ਉਹ ਕਰਕੇ ਨਾ ਨਾਲ ਚਾਹ ਚੂਹ ਦਾ ਪਤਾ ਕਰਾਂ, ਉਹਨਾਂ ਟਾਈਮ ਚਾਹ ਬਣਵਾ ਲੈਂਦੇ ਆ, ਦੇਖੀਏ ਵੀ ਕੀ ਹੁੰਦਾ।
ਲੈ ਇਹ ਤਾਂ ਤੂਤ ਤਾਤ ਵੱਢੀ ਬੈਠਿਆ, ਮੈਂ ਤਾਂ ਟੋਕਰੇ ਬਣਾਉਣਗੇ। ਚੱਲ ਮੈਂ ਵੀ ਲੈ ਜੂ ਇੱਕ ਅੱਧਾ ਕਿੱਕਰ ਸਿਉਂ ਤੋਂ, ਐਂ ਕਿਹੜਾ ਜਵਾਬ ਦਿੰਦਾਗਾ। ਜੀਤਾ ਕੁੜਾ, ਜੀਤੋ ਕੁੜੇ, ਘਰੇ ਆਏ ਕੁੜਾ ਜੀਤੋ?
ਆ ਜਾ ਭੈਣੇ, ਯਹੀਂ ਆ ਜਾ, ਘਰੇ ਹੀ ਆ।
ਪਤਾ ਨਹੀਂ ਕਿੱਥੇ ਡੂੰਘੀ ਜੀ ਬੋਲੀ ਜਾਂਦੀ ਐ।
ਆ ਜਾ ਆ ਜਾ, ਮੈਂ ਤਾਂ ਇੱਧਰ ਰਸੋਈ 'ਚ ਸੀਗੀ।
ਕੀ ਬਣਾਈ ਜਾਂਦੀ ਐ?
ਮੈਂ ਆਹ ਰਸੋਈ 'ਚ ਚਾਹ ਕਰੀ ਜਾਂਦੀ ਸੀਗੀ। ਹਾਂ।
ਅੱਛਾ, ਤੇ ਮੈਂ ਆਈ ਪੁੱਛਣ ਆਈ ਸੀ ਤੈਨੂੰ।
ਅੱਛਾ।
ਮੈਂ ਕਿਹਾ ਬਾਈ ਵਰਗੇ ਉਧਰ ਜਿੰਦਰੀ ਲੈ ਕੇ ਤੇ ਥਾਂ ਜਾਂ ਲੋਟ ਕਰੀ ਜਾਂਦੇ ਆ ਮਿੱਟੀ ਜੀ।
ਉਹ ਭਰਤ ਪਾਈ ਜਾਂਦੇ ਅੱਜ।
ਹਾਂ, ਤੇ ਉਹ ਕੁਲਦੀਪ ਵੀ ਉੱਥੇ ਆ, ਜੇ ਤਾਂ ਚਾਹ ਬਣੀ ਆ ਤਾਂ ਲੈ ਚੱਲ, ਨਹੀਂ ਫਿਰ ਉਧਰ ਬਣਾ ਲਾਂਗੇ।
ਨਾ, ਮੈਂ ਚਾਹ ਕਰ ਰੱਖੀ ਹੈਗੀ ਆ ਤੇ ਪਾ ਰੱਖੀ ਆ, ਬਸ ਚਾਹ ਲੈ ਕੇ ਜਾਂਦੀ ਸੀ ਮੈਂ।
ਚੱਲ ਫਿਰ, ਚੱਲ ਫਿਰ, ਚੱਲ ਚੱਲੀਏ ਆਪਾਂ, ਨਾਲੇ ਮੈਂ ਤੇਰੇ ਨਾਲ ਚੱਲ ਵੜੂ, ਨਾਲੇ ਗੱਲਾਂ ਮਾਰ ਲਾਂਗੇ ਚਾਰ।
ਐਂ ਕਰ ਲਈ ਚੱਲ।
ਹੋਰ ਚੱਕ ਲਿਆ। ਤੇ ਆਹ ਤੂਤੀਆਂ ਵੱਢੀ ਬੈਠੇ ਹੋ, ਟੋਕਰੇ ਟਾਕਰੇ ਬਣਾਉਣੇ ਆ ਕਿ?
ਹੋਰ ਮੈਂ ਕਿਹਾ ਤੂੰ ਤਾਂ ਖੜਾ ਸੀ ਮੈਂ ਵਢਾ ਦੇ ਪਰਾਂ, ਟੋਕਰੇ ਬਣਾ ਲਾਂਗੇ ਚਾਰ।
ਸਾਨੂੰ ਵੀ ਬਣਾ ਦਿਓ ਇੱਕ ਅੱਧਾ, ਅਸੀਂ ਲੈ ਜਾਂਗੇ। ਲਿਆ ਮੈਨੂੰ ਫੜਾ।
ਨਾ ਬਣ ਜਾਂਦੇ ਫਿਰ, ਹਾਲੇ ਤੈਨੂੰ ਪਤਾ ਉਹ ਲਾਡੋ ਦੇ ਘਰ ਵਾਲਾ ਬਣਾਊਗਾ ਟੋਕਰੇ।
ਅੱਛਾ, ਕਹਿ ਦੀ ਕਿੱਕਰ ਸਿਆ ਉਹਨੂੰ ਟੋਕਰਾ ਤੇ ਇੱਕ ਛਾਬਾ ਬਣਾ ਦੂ ਸਾਡੇ ਵਾਸਤੇ ਵੀ, ਉਹਨੂੰ ਕਹਿ ਕੇ।
ਲੈ ਕੋਈ ਨਾ ਕੋਈ ਨਾ, ਮੈਂ ਤੁਹਾਡਾ ਪਹਿਲਾਂ ਕਹਿ ਦੂੰਗੀ ਬਈ ਇਹਨਾਂ ਦਾ ਪਹਿਲਾਂ ਬਣਾ ਕੇ ਦਿਓ।
ਆਹੋ, ਆ ਜਾ ਕੇਰਾਂ। ਜਿੰਦਾ ਕੁੰਡਾ ਨਹੀਂ ਲਾਉਂਦੀ ਕੋਈ?
ਚੱਲ ਬਸ ਜਿੰਦੇ ਕੁੰਡੇ ਨੂੰ ਕਿਹਾ ਇੱਥੇ ਤੇ ਜਾਣਾ।
ਚੱਲ ਬਾਹਰਲੇ ਗੇਟ ਨੂੰ ਲਾ ਦੀ।
ਆਹੋ, ਕੀ ਗੱਲ 2 ਦਿਨ ਹੋ ਗਏ ਤੂੰ ਦਿਖੀ ਨਹੀਂ ਕਿਤੇ ਸਾਨੂੰ।
ਨਹੀਂ, ਮੈਂ ਕਿੱਥੋਂ ਦਿਸਾਂ, ਮੈਂ ਤਾਂ ਵਿਆਹ ਵਗ ਗਈ ਸੀ, ਵਿਆਹ ਜਾ ਕੇ ਆਈ ਅੱਜ।
ਹਾਂ ਅੱਛਾ ਅੱਛਾ, ਲੱਡੂ ਜਲੇਬੀਆਂ ਚ ਸੀ ਤੂੰ ਫਿਰ।
ਤੇ ਨਹੀਂ, ਲੱਡੂ ਜਲੇਬੀਆਂ ਕਿਹੜੇ, ਉਹ ਤਾਂ ਮੇਰੇ ਸਾਹਮਣੇ ਚ ਹੀ ਰੁਲ ਗਏ।
ਹਾਂ
ਲੜਾਈ ਹੋ ਗਈ ਬਲਾਈ ਵਿਆਹ 'ਚ। ਉਹ ਤਾਂ ਭੈਣੇ ਰੰਡੀ ਰੋਣਾ ਪਾਈ ਬੈਠੇ ਸੀ ਹਜੇ, ਮੈਂ ਤਾਂ ਛੱਡ ਕੇ ਭੱਜ ਆਈ ਫਿਰ।
ਲੈ ਫੇਰ। ਅੱਛਾ,
ਤੈਨੂੰ ਪਤਾ ਇੰਨੇ ਦਿਨ ਬੈਠੇ ਕਿੱਥੇ ਸਰਦਾਗਾ।
ਹੋਰ ਤੈਨੂੰ ਪਤਾ ਹੀ ਹੈ ਫਿਰ ਅੱਜ ਕੱਲ ਤਾਂ ਟਾਈਮ ਮਾੜਾ ਹੈ।
ਹਾਂ, ਤਾਂ ਹੀ ਤਾਂ ਤੁਹਾਡੇ ਘਰੇ ਗੇੜਾ ਨਹੀਂ ਮਾਰਿਆ। ਤੁਸੀਂ ਮੇਰੇ ਗਿਆ ਮਗਰੋਂ ਭਰਤ ਪਾੜੀ ਦੇਖ ਤੂਤ ਵੱਢ ਲਿਆਏ, ਕਿੰਨੇ ਕੰਮ ਕਰ ਲਏ।
ਮੈਂ ਹੋਰ ਮੈਂ ਕਿਹਾ ਚੱਲ ਤੂੰ ਚਾਤ ਵਢਾ ਦਈਏ ਤੇਰੇ ਹੁਣ।
ਆਹੋ, ਸਹੀ ਗੱਲ ਐ।
ਹੋਰ
ਚੱਲ ਕੇਰਾਂ ਤੇਰੇ ਨਾਲ ਵੀ ਪਿਆ ਆ ਮੈਂ ਚਾਹ ਪਾਉਣੀ ਫਿਰ ਘਰੇ ਕੀ ਗਲੀਆਂ ਚ। ਅੱਗੇ ਸਾਰਾ ਦਿਨ ਲੂਸਣੀਆਂ ਲੈਂਦੀ ਗਲੀ ਚ ਤੁਰੀ ਫਿਰਦੀ ਰਹਿੰਦੀ, ਪਤਾ ਨੀ ਭਾਈ ਬੇਸ਼ਰਮੀ ਆਉਂਦੀ ਆ ਹੁਣ ਇਹਨੂੰ ਤਾਂ ਕਰਕੇ।
ਹੋਰ ਹਾਂ ਨਾ ਹੁਣ ਕੀ ਉਹਨੇ ਦਿਖਣਾ ਹੈਗਾ।
ਹਾਂ, ਐਡਾ ਕੁ ਜੋੜ ਪਵਾ ਕੇ ਦੇਖ ਲੈ, ਲੜਾਈ ਕਰਾ ਕੇ। ਮੇਰਾ ਮੁੰਡਾ ਤਾਂ ਬਲਾਈ ਬੌੜੀ ਦਹਾਈ ਕਰਦਾ ਮੈਨੂੰ।
ਹਾਂ ਅੱਛਾ, ਇੱਧਰ ਹੋ ਜਾ।
ਹਾਂ, ਖੜ ਜਾ, ਇੱਧਰ ਹੋ ਜਾ, ਆ ਜਾ।
ਹੋਰ
ਐਂ ਪੈਂਦੀ ਆ ਚਾਰੇ ਚੱਕ ਚੱਕ, ਜੇ ਕੋਈ ਮਾੜਾ ਜਿਹਾ ਆ ਜੇ ਹੁਣ ਆਪਾਂ ਨੂੰ ਦੇਖ ਲਿਆ ਨਾ, ਫੇਰ ਦੇਖੀ ਮੱਚਦੀ ਵੀ ਉਹਦੇ ਨਾਲ ਜਾਂਦੀ ਸੀ।
ਹਾਂ ਹੋਰ ਮੱਚਣਾ ਤਾਂ ਹੈਗਾ ਹੀ ਆ, ਆਪਾਂ ਨੂੰ ਦੋਨਾਂ ਨੂੰ ਕਿੱਥੇ ਜਰਦੀ ਆ ਉਹ।
ਐਂ ਦੀ ਹੋ ਜਾ। ਉਹੀ ਤਾਂ ਹੈ ਵੀ ਚੱਲ ਐ ਹੁੰਦਾ ਆਪਦਾ ਭੈਣ ਭਰਾ ਦਾ ਮੋਹ ਆਉਂਦਾ ਤਾਂ ਚੱਲ ਭਾਈ। ਹੁਣ ਤੁਸੀਂ ਭਰਤ ਪਾਈ ਜਾਂਦੇ, ਮੈਨੂੰ ਤਾਂ ਆਪ ਬੜਾ ਹੀ ਖੁਸ਼ੀ ਹੋਈ।
ਉਹੀ ਤਾਂ ਗੱਲ।
ਮੈਂ ਕਿਹਾ ਮੈਂ ਵੀ ਦੇਖ ਕੇ ਆਵਾਂ, ਤਾਂ ਹੀ ਗਈ ਸੀ ਤੇਰੇ ਕੰਨੀ, ਮੈਂ ਕਿਹਾ ਨਾਲ ਚਾਹ ਦਾ ਸੁਨੇਹਾ ਲਾ ਆਉਂਗੀ।
ਹੋਰ ਲੈ ਲੈ ਹੋਰ ਮੈਂ ਚਾਹ ਬਣਾਈ ਬੈਠੀ ਸੀ, ਬਸ ਐ ਹੋ ਗਿਆ ਜਾ।
ਚੱਲ ਤੇਰਾ ਡੀਕਦੇ ਹੋਣਗੇ ਭੇੜ ਦੇ ਬਾਹਰ ਜਾ।
ਹੋਰ ਅੱਜ ਤਾਂ ਚਾਹ ਤੋਂ ਲੇਟ ਹੋ ਗਈ ਮੈਂ ਸਗੋਂ ਤੇ, ਅੱਗੇ ਇਸ ਵੇਲੇ ਨੂੰ ਬਣਾ ਕੇ ਫੜਾ ਦਿੰਦੀ।
ਕੰਮ ਤੂੰ ਹੋਰ ਭਾਈ ਫੇਰ ਕਰ ਲੈਂਦੀ, ਤੈਨੂੰ ਜਦੋਂ ਪਤਾ ਸੀਗਾ ਵੀ ਇੱਧਰ
ਤੈਨੂੰ ਪਤਾ ਫਿਰ ਮਾਲ ਪਸ਼ੂਆਂ ਦਾ ਵੀ ਸਾਂਭਣਾ ਪੈਂਦਾ, ਇਹ ਤਾਂ ਇੱਧਰ ਲੱਗਿਆ ਰਹਿੰਦਾ, ਆਪ ਨੂੰ ਹੀ ਆ ਸਾਰਾ।
ਐਂ ਤਾਂ ਹੈਗਾ ਹਰ ਕੱਲਿਆਂ ਕੱਲਿਆਂ ਨੂੰ ਫਿਰ।
ਹੋਰ
ਚਾਚਾ ਕਿੱਧਰ ਗਿਆ?
ਹੈ ਨੀ ਚਾਚਾ ਇੱਥੇ, ਅਸੀਂ ਤਾਂ ਚਾਹ ਲੈ ਕੇ ਆਏ।
ਲੈ ਅੱਜ ਤਾਂ ਚਾਹ।
ਮੈਂ ਟਰੈਕਟਰ ਲੈ ਕੇ ਆਇਆ ਲੈ।
ਅੱਛਾ, ਆ ਇੱਥੇ ਹੀ ਕਿਤੇ ਹੋਊਗਾ।
ਆ ਜਾਊਗਾ ਫਿਰ, ਕੋਈ ਨੀ, ਆ ਜਾ ਚਾਹ ਪੀ ਲੈ ਤੂੰ ਵੀ।
ਮੈਨੂੰ ਕਹਿੰਦਾ ਹੁਣ ਮੈਂ ਜਿੰਦਰੀ ਲੈ ਆਇਆ ਪਹਿਲਾਂ।
ਹਾਏ ਹਾਏ, ਇੱਥੇ ਨਾ ਬਹਿ ਜਗੇ।
ਤਾਂ ਨਹੀਂ ਲੋੜ ਆ ਜਿੰਦਰੀ ਲੋੜ ਨਹੀਂ ਆਇਆ। ਮੈਂ ਟਰੈਕਟਰ ਚੜਾ ਕੇ ਦੇਖਿਆ, ਮਿੱਟੀ ਇਹ ਰੇਤਾ ਨਹੀਂ ਹੈਗਾ। ਆਪੂ ਜੀ ਟਰੈਕਟਰ ਕਿੱਥੋਂ ਦੀ
ਉਹ ਸਿੱਟ ਕੇ ਗਏ ਆ ਉਹ ਟਰਾਲੀ
ਲੈ ਆ ਗਈ,
ਕਿਹੜੀ ਟਰਾਲੀ ਆ? ਤਾਂ ਮੈਂ ਲੈ ਆਇਆ ਹੁਣ।
ਆਪ ਤਾਂ ਤੂੰ ਲੈ।
ਮੈਂ ਇਹ ਕਹਿੰਦਾ ਸੀ ਚਾਚਾ,
ਹਾਂ
ਹਾਂ ਲੈ ਫੜ,
ਜਿੰਦਰੀ ਨਾਲ ਮੱਥਾ ਮਾਰਦਾ, ਟਰੈਕਟਰ ਚੜਾ ਕੇ ਦੇਖਿਆ ਹੁਣ ਤੇ ਵੀ ਮਿੱਟੀ ਦੂਜੀ ਹੈ, ਰੇਤਾ ਨਹੀਂ ਹੈਗਾ, ਟਰੈਕਟਰ ਖੁੱਲਦਾ ਨਹੀਂ ਤੇ
ਚਾਹ ਪੀ ਲਓ ਪਹਿਲਾਂ।
ਉਹ ਦੂਜੇ
ਕਰਾ ਨਾ ਆਜੂ ਲੋਟ।
ਕਰਾ
ਪਰ ਉਹ ਕਰਾਹੀ ਬਣਾਵਾਂਗੇ ਫਿਰ ਤਾਂ ਤੁਸੀਂ ਐਡੀ ਲੰਬੀ ਤਾਰ ਵੀ ਹੈ ਨਹੀਂ ਤੇ ਟਰੈਕਟਰ ਖਾਲੀ ਜਾਣਾ ਨਹੀਂ ਹਨਾ।
ਉੱਥੇ ਨਹੀਂ ਜਾਂਦਾ ਹੁਣ ਬਈ, ਉੱਥੇ ਨਹੀਂ ਜਾਂਦਾ।
ਤੇਰਾ ਨਾਂਗਾ ਜਿਹਾ ਕਰ ਲੋ, ਵਿਚਾਲ ਦੀ ਨਾਂਗਾ ਜਿਹਾ ਕਰ ਲੋ ਜਿੰਦਰੀ ਨਾਲ ਫੇਰ।
ਮੈਂ ਤਾਂ ਕਿਹਾ ਸੀ ਕੱਲ ਉਹਨਾਂ ਨੂੰ, ਮੰਨੇ ਹੀ ਨਹੀਂ ਕਿ ਨਾ ਨਾ ਕਿ ਫੇਰ ਉਹ ਕਰਾਂਗੇ ਖੜੌਚੇ ਨਾ ਕਰਾਂ।
ਹਾਂ ਮੈਂ ਐਂ ਗੱਲ ਕਰਦਾ ਸੀ ਪਹਿਲਾਂ, ਮੈਂ ਕਰਨੀ ਇਹ ਗੱਲ ਇਹਨਾਂ ਨਾਲ ਗੱਲ ਕੀਤੀ, ਇੱਕ ਤਾਂ ਮੰਨਦੇ ਨਹੀਂ ਆਪਣੇ ਪਿੰਡ ਵਾਲੇ ਵੀ, 100 ਸਲਾਹਾਂ ਦੇਣ ਲੱਗ ਜਾਂਦੇ ਨੇ।
ਕਿਵੇਂ?
ਵੀ ਮੈਂ ਕਿਹਾ ਸੀ, ਮੈਂ ਕਿਹਾ ਵੀ ਭਾਈ ਉੱਥੋਂ ਉਹ ਕਰਕੇ ਨਾ ਕਰਾਹ ਨਾਲ ਜਾਂਦਾ ਕਰ ਦਿਓ, ਤੇ ਜਾਂ ਫਿਰ ਵੀ ਉਹ ਕੀ ਹੁੰਦਾ ਉਹ ਖੌਂਚਾ ਜਿਹਾ ਲਿਆ ਕੇ ਉਹਦੇ ਨਾਲ ਕਰ ਦਿੰਦੇ, ਪੁੱਠੇ ਕਰਾ ਪੁੱਠਾ ਕਰਾ ਫੇਰ ਹੈ।
ਖੋਚਾ ਜਿਆਦਾ ਚੱਲ ਆ ਤਾਂ ਜਾਊ, 2000 ਰੁਪਇਆ ਲਊ ਯਾਰ ਉਹ। ਇੱਥੇ ਉਹ ਕਰਾਹ ਹੁੰਦਾ, ਆਪਾਂ ਕਿਹੜਾ ਇੱਥੋਂ ਬਣਾ ਲੈਂਦੇ ਰਾਹ
ਲੈ ਪਾਣੀ ਪੂਣੀ ਲੈ ਹਾਂ,
ਹਾਂ ਪਾਣੀ ਲਿਆਂਦਾ।
ਇੱਥੋਂ ਦੀ, ਮੁੜ ਕੇ ਇਧਰੋਂ ਪੜੀ ਬਣਾ ਲੈਂਦੇ ਆ। ਇੱਧਰ ਦੀ ਟਰੈਕਟਰ ਆਇਆ ਐਂ ਦੀ ਗਿਆ, ਇੱਥੋਂ ਮਿੱਟੀ ਚੱਕੀ ਐਂ ਸਿੱਟੀ ਉਹ।
ਉਹ ਵੀ ਹੁਣ ਰੋਟੀ ਖਾਣ ਵਗ ਗਿਆ, ਦਿਹਾੜੀਆ ਵੀ ਵਗ ਗਿਆ ਰੋਟੀ ਖਾਣ।
ਚੱਲ ਕੋਈ ਨਹੀਂ, ਆ ਜੂ।
ਬੰਦਾ ਮਿੱਟੀ 'ਚ ਮੱਥਾ ਮਾਰੀ ਜਾਂਦਾ।
ਚਾਹ ਰੱਖ ਦਿਆਂਗੇ ਉਹਦੀ, ਚਾਹ ਪੀ ਲੂ ਆ ਕੇ।
ਆਹੋ, ਲੈ ਪਹਿਲਾਂ ਪਾਣੀ ਪੀ ਲੈ।
ਮਿੱਟੀ ਤਾਂ ਭਾਈ ਇੱਥੇ ਹੋਰ ਵੀ ਪਊ ਤੁਹਾਡੇ।
ਹੈਂ? ਹਾਂ।
ਮਿੱਟੀ ਬਹੁਤ।
ਐਨੀ ਕੁ ਨਾਲ ਨਹੀਂ ਸਰਦਾ।
ਮੈਂ ਤਾਂ ਨਹੀਂ ਪੀਂਦਾ ਸੀ।
ਪੀਣਾ ਨੀ?
ਚਾਹ ਪਾ ਦੇ ਘੋਟੇ ਨੂੰ।
ਨਾ, ਮੈਂ ਚਾਹ ਵੀ ਨਹੀਂ ਪੀਂਦਾ
ਹੂੰ।
ਲੈ ਚਾਹ ਤਾਂ ਪੀ ਲੈ ਭਾਈ, ਮੈਂ ਬਣਾ ਕੇ ਲਿਆਈ ਆ ਚਾਹ ਤਾਂ।
ਪੀ ਲੈ ਘੁੱਟ ਹੁਣ ਬਣਾ ਕੇ।
ਹੁਣੀ ਪੀ ਕੇ ਆਇਆ ਚਾਹ ਮੈਂ।
ਲਿਆਂਦਾ ਜਿੰਦਰੀ ਲਿਆਂਦੀ?
ਆ ਪੀਆ।
ਇੰਨੇ ਨਾਲ ਤਾਂ ਆਪਣੇ ਤੋਂ ਬਸ ਹੁਣ ਚੱਲ ਕੁਛ ਤਾਂ ਕਰ ਗਏ ਯਾਰ, ਪਰਲੇ ਪਾਸੇ ਤੇ ਜਾਣਾ ਵੀ ਨਹੀਂ, ਉਧਰਲੇ ਪਾਸੇ ਆਪਾਂ ਕਰ ਲਈਏ।
ਨਾ ਨਾ, ਜਾਊ ਟਰੈਕਟਰ, ਮਿੱਟੀ ਜੰਮਣ ਵਾਲੀ ਹੈ, ਜੰਮ ਗਈ ਤਾਂ।
ਹਾਂ।
ਕੇਰਾਂ ਇੱਥੋਂ ਲੀਹ ਬਣ ਗਈ ਨਾ, ਬੈਕ ਕਰ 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 ਕੇਰਾਂ ਉੱਥੋਂ ਐ ਬਣ ਗਿਆ ਬਸ।
ਆ ਟਰੈਕਟਰ ਦੀ ਲੀਹ ਬਣਾਉਣੀ ਹੈ ਬਸ ਕੇਰਾਂ ਆਪਾਂ।
ਬਸ ਉਸ ਤੋਂ ਬਾਅਦ ਲੋੜ ਹੀ ਨਹੀਂ।
ਲੈ ਚਾਹ ਪਾ ਦੇ।
ਲੈ ਚਾਹ ਪਾ।
ਇੱਥੇ ਤਾਂ ਫਿਰ ਐ ਵਿੱਚ ਵਿਚਾਰੇ ਦਾ ਲੋਟ ਹੀ ਆਉਂਦਾ। ਮੈਂ ਤਾਂ ਜੀਸੀਬੀ ਆਲੇ ਨੂੰ ਵੀ ਕਿਹਾ ਸੀ, ਮੈਂ ਕਿਹਾ ਤੂੰ ਯਾਰ 20 ਮਿੰਟਾਂ ਦਾ ਕੰਮ ਆ ਤੇਰਾ, ਖੜੌਚੇ ਨਾ, ਮੈਂ ਧੱਕ ਕੇ ਤੇਰਾ ਇੱਧਰ ਰਾਹ ਬਣਾ ਕੇ ਦੇ ਦੇ ਸਾਨੂੰ।
ਹਾਂ। ਹਾਂ।
ਕੋਈ ਵਿਚਾਰਾ ਲੇਟ ਹੋ ਗਿਆ ਕੱਲ। ਅਫਸਰ ਹੁੰਦਾ ਜੀ, ਜਵਾਕ ਜਵੂਕ ਬਿਮਾਰ ਸੀ ਉਹਦਾ, ਜਾਣਾ ਸੀ ਉਹਨੇ।
ਚਾਹ ਪਾ ਦੇ।
ਨਹੀਂ ਨਹੀਂ, ਬਸ
ਪੀ ਲੈ ਪੀ ਲੈ, ਭੈਣ ਨੂੰ ਪਾ ਦੇ ਚਾਹ
ਘੁੱਟ
ਹੁਣੀ ਪੀ ਕੇ ਆਇਆ, ਹੁਣ
ਮੈਂ ਤਾਂ ਪੀ
ਕ ਪੀ ਲੈ।
ਪਾ ਦੇ ਬਸ।
ਆਈ ਉਧਰ।
ਥਾਂ ਦੇਖ ਲੈ ਠੀਕ ਆ ਭਾਈ।
ਇਹ ਤਾਂ ਪੀ ਕੇ ਆਈ ਐ।
ਬਥੇਰਾ ਬਥੇਰਾ ਥਾਂ ਵਾਧੂ।
ਹੈਂ? ਉਹਦੇ ਨਾਲ ਵੱਧ ਆ ਥਾਂ।
ਹਾਂ, ਨਹੀਂ ਨਹੀਂ, ਬਹੁਤ ਆ, ਨਾਲੇ ਮਾਲ ਡੰਗਰ ਕਿੰਨਾ ਮਰਜ਼ੀ ਰੱਖੀ ਚੱਲਿਓ।
ਲੈ ਚੱਲ ਭਾਈ ਪੀ ਲੈ ਚਾਹ
ਬਰਾਸੀ ਦਾ ਪੱਟੇਗਾ ਫਿਰ?
ਹਾਂ।
ਇਹ ਤਾਂ ਪੱਟਾਂਗੇ ਫਿਰ, ਹੁਣ
ਥੋੜੀ ਘਣੀ।
ਫੇਰ ਗਈਆਂ ਪੱਟ ਦੇ।
ਵਿਚਾਲੇ ਆਊਗਾ ਨਾ ਇੱਥੇ ਤਾਂ, ਮੈਂ ਕਿਹਾ ਚਲ ਇੱਥੇ ਪਾ ਲਾਂਗੇ ਤੇ
ਹਾਂ,
ਇਹ ਤਾਂ ਵਧੀਆ ਸੀ ਉਹ
ਇੱਥੇ ਵੀ ਹੁੰਦਾ ਨਾ ਫੇਰ ਵੀ ਫਰਦਾ।
ਹੈਂ, ਜਮਾ
ਦਰਖਤ ਤਾਂ ਗੱਲ ਕਰ ਵਿਚਾਲੇ ਆ ਗਿਆ।
ਹੋਰ ਲਾ ਲਿਓ, ਹੋਰ ਲਾ ਲਿਓ
ਵਿਚਾਲੇ ਆ।
ਹੋਰ।
ਹੋਰ ਲਾ ਲਾਂਗੇ ਇੱਥੇ, ਇੱਥੇ ਲਾਵਾਂਗੇ ਨਾ, ਹੋਰ ਲਾਵਾਂਗੇ।
ਕੋਈ ਦੋ ਇੱਧਰ।
ਹਾਂ।
ਆਹੋ, ਹੋ ਜੂ।
ਹਾਂ, ਵਧਾਈਆਂ ਦੇ ਦਿੰਦੀ ਭੈਣ ਨੂੰ, ਮੁੰਡਾ ਵਿਆਹੁਣ ਲੱਗੀ ਹੈ।
ਅੱਛਾ।
ਹੋਰ ਮੈਂ ਤਾਂ ਭੁੱਲ ਹੀ ਗਈ ਤੈਨੂੰ ਦੱਸਣਾ ਤਾਂ।
ਵਧਾਈਆਂ ਭੈਣੇ ਤੈਨੂੰ। ਲੈ ਮੈਨੂੰ ਤਾਂ ਦੱਸੀ ਨੀ ਗੱਲ ਇਹਨੇ।
ਓਹੋ, ਮੈਂ ਤਾਂ ਆਈ ਆ, ਮੈਂ ਤਾਂ
ਲੈ ਦੱਸ, ਦੇਖ ਲੈ ਐ ਪਰਦੇ ਰੱਖਦੀ ਆ ਆਪਣੇ ਤੋਂ ਤਾਂ।
ਪੜਦੇ ਕਾਹਨੂੰ ਰੱਖਦੀ ਆ, ਕਿੱਕਰ ਨੂੰ ਤਾਂ ਦੱਸਿਆ ਮੈਂ।
ਹੂੰ।
ਤੇ ਉਹ ਤੇਰੇ ਨਾਲ ਮੈਂ ਚਾਹ ਦੀਆਂ ਗੱਲਾਂ ਕਰਦੀ ਆਈ ਭਾਈ, ਉਰੇ ਸੁਖਪਾਲ ਦੇ ਘਰ ਕੋਲੇ ਆ ਕੇ ਅਸੀਂ ਸੁਖਪਾਲ ਦੀਆਂ ਛੇੜ ਲਈਆਂ।
ਹਾਂ, ਲੈ ਤੁਹਾਨੂੰ ਤਾਂ ਆਹੀ ਗੱਲਾਂ ਕਰ।
ਹੋਰ ਉਹਦੀਆਂ ਛੇੜ ਲਈਆਂ, ਕਹਿੰਦੀ ਆ ਕਿ ਜੇ ਆਪਾਂ ਨੂੰ ਦੇਖ ਲੈਂਦੀ, ਮੈਂ ਕਿਹਾ ਉਹ ਤਾਂ ਮੱਚ ਜਾਣਾ ਸੀ ਦੇਖ ਕੇ ਵੀ ਇਹ ਇਕੱਠੀਆਂ ਕਿਉਂ ਫਿਰਦੀਆਂ ਦੋਨੇ।
ਸਹੀ ਗੱਲ ਹੈ।
ਉੱਜੜੀ ਹੋਈ ਹੈ ਪੇਕੇ, ਹੁਣ ਤਾਂ 2 ਦਿਨ ਹੋ ਗਏ।
ਚੱਲ ਹੁਣ ਐਂ ਕਰਿਓ, ਮੇਰੀ ਗੱਲ ਸੁਣ, ਆਹ ਕੰਮ ਧੰਦਾ
ਪੇਕੇ ਗਈ ਹੋਈ ਆ, ਤਾਂ ਹੀ ਤਾਂ ਹੈ ਨਹੀਂ ਇੱਥੇ।
ਅੱਛਾ, ਤਾਂ ਹੀ ਨੀ ਦਿੰਦੀ।
ਜੇ ਹੁੰਦੀ ਇੱਥੇ ਤਾਂ ਤੇਰੇ ਹਿਸਾਬ ਨਾਲ ਵੀ ਉਹ ਨਾ ਕਰਦੀ।
ਆਹ ਕੰਮ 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 ਧੰਦਾ ਨਿਬੇੜ ਕੇ
ਪੇਕੇ ਗਈ ਹੋਈ ਐ।
ਟਰੈਕਟਰ ਦੇ ਮੂਹਰੇ ਆਉਣ ਕਰਦੀ
ਨਾ ਆਪਾਂ ਹੁਣ ਕੁਲਦੀਪ ਦਾ ਵਿਆਹ ਕਰਾਂਗੇ, ਰਿਸ਼ਤੇ ਵਾਲੇ ਆਉਂਦੇ ਆ ਇਹਨੂੰ।
ਅੱਛਾ। ਅੱਛਾ।
ਆ ਕੀ ਕਹਿੰਦਾ ਗਾ?
ਲੈ
ਹਾਂ,
ਕਹਿੰਦਾ ਜੇ ਇੱਥੇ ਹੁੰਦੀ ਸੁਖਪਾਲ, ਹੁਣ ਟਰੈਕਟਰ ਦੇ ਮੂਹਰੇ ਆਉਣ ਨੂੰ ਕਰਦੀ।
ਬਲਾਈ ਵਧੀਆ ਗੱਲ ਆ।
ਸਹੀ ਗੱਲ ਹੈ,
ਹੋਰ ਫਿਰ ਤਾਂ ਆਉਣਾ ਹੀ ਸੀ।
ਹਾਂ,
ਸੰਭਲ ਗਈ ਥੋੜੀ ਜਿਹੀ ਹੁਣ।
ਹਾਂ, ਚੱਲ ਵਧੀਆ ਜੇ ਸੰਭਲ ਜੇ ਤਾਂ, ਆਪਾਂ ਤਾਂ ਇਹੀ ਕਹਿੰਦੇ ਆ ਵੀ ਸੰਭਲ ਜੇ, ਪਰ ਸੰਭਲਣ ਵਾਲੀ ਤੀਵੀਂ ਹੈ ਨੀ ਉਹ।
ਹਾਂ, ਇਹ ਤਾਂ ਹੈ।
ਉਹ ਟਾਈਮ ਲੈ
ਹਾਂ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਹੁਣ ਪਾਸਾ ਕੀਤਾਗਾ।
ਸੰਭਲ।
ਹਾਂ।
ਚੱਲ ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨੀ ਵਿਗੜਿਆ ਕਹਿੰਦੇ ਹੁੰਦੇ ਆ।
ਹਾਂ, ਕੱਲ ਨੂੰ ਕਨੈਕਸ਼ਨ ਕਨੁਕਸ਼ਨ ਵਾਲੇ ਆ ਜਾਣਗੇ ਇੱਥੇ।
ਨਾ ਫਿਰ ਕਰਤਾ ਰਿਸ਼ਤਾ ਪੱਕਾ ਮੁੰਡੇ ਦਾ?
ਅੱਛਾ, ਨਾ ਹਜੇ ਤਾਂ ਸਰਪੰਚ ਕਰਾਉਂਦਾਗਾ, ਦੇਖਣ ਆਉਣਗੇ ਇਹਨੂੰ।
ਅੱਛਾ। ਅੱਛਾ, ਲੈ ਵਧੀਆ ਫਿਰ।
ਸੱਦੂਗੀ ਤੈਨੂੰ ਉਹਦੇ, ਚਾਹ ਪਾਣੀ ਕਰੀ।
ਨਾ ਲੈ ਅਸੀਂ ਤਾਂ
ਆਹੋ,
ਕੀ ਪਤਾ ਆਪਾਂ ਨੂੰ ਸੱਦਣ, ਤੂੰ ਐਵੇਂ ਪੁੱਛੀ ਜਾਂਦੇ, ਕੀ ਪਤਾ ਆਪਾਂ ਨੂੰ ਪਹਿਲਾਂ ਬੁਲਾਉਣ ਨਾ ਬੁਲਾਉਣ।
ਦੋਨੇ। ਲੈ ਐ ਕਿਵੇਂ ਨਾ ਬੁਲਾਉਣਾ,
ਦੇਖ ਲਾ।
ਕਿਵੇਂ ਪਹਿਲਾਂ ਹੁਣ ਕਿਵੇਂ
ਆਪਾਂ ਬਿਨ ਬੁਲਾਏ ਵਗ ਜਾਂਗੇ, ਹੋਰ ਕੀ ਹੈ ਫਿਰ।
ਲੈ ਉਦੋਂ ਹੁਣ ਤੁਸੀਂ ਐਡਾ ਫੈਸਲਾ ਕਰ ਲਿਆ, ਮੈਨੂੰ ਤਾਂ ਬੁਲਾਉਂਦੇ ਹੀ।
ਉਹ ਆਨੇ ਕਰਾਤਾ
2 ਦਿਨ
ਹਾਂ।
ਚਾਚਾ
ਮੈਂ ਤੁਹਾਨੂੰ, ਮੇਰੀ ਗੱਲ ਸੁਣ, ਮੈਂ ਕਿਹਾ ਸੀ ਮੈਂ 2 ਦਿਨ ਪਾਸੇ ਗਿਆ ਸੀ, ਮੈਂ ਵਿੰਦਰ ਨੂੰ ਕਿਹਾ ਸੀ ਵੀ ਗੱਲ ਕਰ ਲਿਓ ਕੱਲੀ,
ਇਹਨਾਂ ਨੇ
ਹਾਂ,
ਤੁਸੀਂ ਤਾਂ ਫੈਸਲਾ ਹੀ ਕਰ ਲਿਆ ਸਰ।
ਪਰਿਆਰ ਵਾਲਿਆਂ ਦੇ ਬੇਬੇ ਨੂੰ ਉਹਨਾਂ ਨੇ ਕਰਾਤਾ
ਫੈਸਲਾ ਹੀ ਕਰ ਲਿਆ। ਹੋਰ ਤੁਸੀਂ ਤਾਂ ਹੀ ਵਿਰ ਜਾਂਦੇ ਹੋ ਦੋਨੇ ਮਾਂ ਪੁੱਤ।
ਚੱਲ ਕੋਈ ਨਾ, ਪਰੇ ਮਗਰੋਂ ਲਹੇ, ਆਪਾਂ ਕੀ ਲੈਣਾ ਉਹਨਾਂ ਤੋਂ।
ਉਹੀ ਗੱਲ ਆ ਕਿ ਆਪਦੇ ਕੰਮ ਰਾਸ ਆ ਜਾਣਾ, ਆਪਾਂ ਕਿਸੇ ਤੋਂ ਕੀ ਟਿੰਡੀਆਂ ਲੈਣੀਆਂ, ਭੌਂਕਦੀ ਫਿਰੇ।
ਹਾਂ,
ਜਿਹੋ ਜੀ ਹੈਗੀ ਆ, ਰੱਬ ਨੇ ਉਸੇ ਥਾਂ 'ਚ ਹੀ ਰੱਖੀ ਐ ਕਿ ਨਹੀਂ?
ਉਹ ਸਹੀ ਗੱਲ, ਸਹੀ ਗੱਲ ਹੈ।
ਹਾਂ, ਜੇ ਲਾ ਕੇ ਖਾਣ ਵਾਲੀ ਹੁੰਦੀ ਤਾਂ ਭਾਵੇਂ ਕਿ ਭੋਰ ਭੋਰ ਮਿੱਠਾ ਹੋ ਗਿਆ ਤਾਂ ਬੰਦੇ ਨੂੰ ਭੋਰ ਭੋਰ ਖਾ ਜਾ
ਉਹੀ ਤਾਂ ਗੱਲ ਹੈ।
ਹੂੰ।
ਹੈ, ਤੇ ਤਾਂ ਉਸ ਨਾਲ ਨਹੀਂ ਕੁਛ ਮਿਲਦਾ ਹੁੰਦਾ।
ਉਹ ਤਾਂ ਦੋਨੇ ਮਾਂ ਪੁੱਤ ਹੀ ਜਮਾਉਂਦੇ ਆ, ਨਾਲ ਨੂੰਹ ਰਲ ਗਈ।
ਦੋਨੇ ਕਿਉਂ ਸਾਰੇ, ਹੋਰ ਉਹੀ ਤਾਂ ਗੱਲ ਹੈ।
ਉਹ ਤਾਂ ਸਾਰੇ ਟੱਬਰ ਨੂੰ ਡਰਾਉਂਦੀ ਆ।
ਹੂੰ।
ਲੈ ਮੈਨੂੰ ਫੜਾ ਦੇ।
ਸਣੇ ਹੈਂ,
ਡਰਾਉਂਦਾ ਡਰਾਉਂਦਾ ਤਾਂ ਅਗਲਾ ਤਾਂ ਹੀ ਆ ਜੇ ਆਪਾਂ ਡਰਦੇ ਆ।
ਹਾਂ
ਜੇ ਮੂਹਰੋਂ ਤੂੰ ਵੀ ਆ ਕੇ ਇੱਟ ਚੱਕਦੇ ਨੂੰ ਪੱਥਰ ਚੱਕੇਂਗੀ, ਜਮਾ ਨਹੀਂ ਡਰਾਉਂਦੇ ਫਿਰ।
ਮੇਰੀ ਗੱਲ ਸੁਣ, ਹੁਣ ਜੇ ਮਾੜਾ ਮੋਟਾ ਇਹ ਬੋਲਣ ਲੱਗੇ ਜਾਂ ਮੈਂ ਬੋਲਣ ਲੱਗਿਆ ਤਾਂ ਸਾਡਾ ਕੋਈ ਰੋਟੀ ਖਾਣ ਜੋਗੇ ਹੋਏ ਆ, ਤਾਂ
ਹਾਂ
ਹਾਂ, ਸਹੀ ਗੱਲ ਹੈ।
ਸਾਨੂੰ ਜੁੜਨ ਲੱਗੀ ਰੋਟੀ।
ਹਾਂ,
ਨਹੀਂ ਜਿਹੜੇ ਹਿਸਾਬ ਦੇ ਨਾਲ ਉਹ ਸਾਡੇ ਨਾਲ ਵਰਤਦੇ ਆ, ਜਿਵੇਂ ਕਰਦੇ ਆ, ਉਹ ਤਾਂ ਸਾਨੂੰ ਇੱਕ ਦਿਨ ਨਾ ਘਰੇ ਰਹਿਣ ਦੇਣ।
ਉਹ
ਇਹ ਤਾਂ ਮੈਨੂੰ ਚੁੱਪ ਕਰਾ ਦਿੰਦਾ, ਉਦੋਂ ਹੀ ਬੋਲਣ ਨਹੀਂ ਦਿੰਦਾ।
ਸਿਆਣੇ ਨਹੀਂ ਕਹਿੰਦੇ ਹੁੰਦੇ ਆ ਕਿ ਸ਼ਰੀਕ ਤਾਂ ਸ਼ਰੀਕ ਨੂੰ ਮਾਰ ਕੇ ਪੈਂਦਾ, ਵੀ
ਹਾਂ
ਹਾਂ, ਤੜਕੇ ਨੂੰ ਉੱਠਦਾ ਨੀ।
ਮਰ ਗਿਆ ਇਹ ਤੜਕੇ ਨੂੰ ਉੱਠਦਾ ਨਹੀਂ ਹੈ। ਉਹ ਤਾਂ ਜੇ ਆਪਣੇ ਕਰਮ ਚੰਗੇ ਆ ਤਾਂ ਆਪਾਂ ਉਹੀ ਗੱਲ ਉੱਠਦੇ ਆ।
ਹੂੰ,
ਪਰਮਾਤਮਾ ਨੇ ਸਾਹ ਜਿੰਨੇ ਦਿੱਤੇ ਆ ਉਹਨੇ ਆਪਾਂ ਲੈਣੇ ਆ।
ਉਹੀ ਤਾਂ ਗੱਲ ਹੈ।
ਹਾਂ
ਹੈ
ਉਹ ਹੋਰ ਤਾਂ ਹੋਰ, ਉਹਦੀ ਮਾਂ ਦੇਖ ਲੈ ਬਹੂ ਖਾਨੇ ਦੀ, ਉਹ ਆਪ ਇੱਥੇ ਚੱਕ ਕੇ ਕਈਆਂ ਕਵਾੜੀਆਂ ਲੈ ਲੈ ਆਉਂਦੀ ਆ।
ਹੂੰ।
ਲੈ ਕਮਾਲ ਮੰਨਦਾ ਉਹਦੀ ਮੈਂ।
ਬਈ ਉਹ ਉਹਨੂੰ ਮੈਂ ਤਾਂ ਇਸੇ ਗੱਲ ਦਾ ਤਾਂ ਮੈਂ ਉਹ ਕਰੀ ਨਾ ਵੀ ਉਹਨਾਂ ਨੂੰ ਜਮੀ ਸ਼ਰਮ ਸ਼ਰਮ ਹੈ ਨਹੀਂ।
ਹੈ
ਹਾਂ,
ਬਹੂ ਨੂੰ ਪਹਿਲੀ ਗੱਲ ਤਾਂ ਦੇ ਬਹੂ ਇੰਨਾ ਕਿੰਨਾ ਬੋਲਦੀ। ਇਹ ਅੱਜ ਦੀ ਗੱਲ ਤੁਸੀਂ ਯਾਦ ਰੱਖਿਓ, ਅੱਜ ਤਾਂ ਆਪਾਂ ਨੂੰ ਬੋਲਦੀ ਤੇ ਕੱਲ ਨੂੰ ਇਹੀ ਇਹਦੇ ਹਲਕ 'ਚ ਡੰਡਾ ਦੇਊ ਸੁਖਪਾਲ ਦੇ, ਤੇ ਇਹ ਮੁੰਡੇ ਨੂੰ ਅੱਡ ਕਰ ਲੂ, ਕੱਲੀ ਰਹਿ ਜੂਗੀ, ਇਹ ਦੇਖੀ ਜਾਏ।
ਦੇਊਗੀ। ਹਾਂ, ਕੱਲੀ ਰਹਿ ਜੂਗੀ।
ਸਹੀ ਨਾ। ਪਹਿਲਾਂ ਮਾਂ ਦਾ ਕੀ ਹੱਕ ਹੈ ਇੱਥੇ ਆ ਜ਼ਮੀਨਾਂ ਦੇ
ਇੱਥੇ ਆ।
ਹਾਂ,
ਕਬਜ਼ੇ ਲੈਣ ਦਾ ਹੈ?
ਹਾਂ।
ਊਂ ਹੀ ਨੀ ਕੁੜਮਾਂ ਦੇ ਬੂਹੇ ਤੇ ਅਗਲਾ ਆ ਕੇ ਹੀ ਨੀ ਬਹਿੰਦਾ, ਇਹ ਤਾਂ
ਗੁੰਡੀ ਤੀਵੀਂ ਆ, ਪੂਰੀ ਗੁੰਡੀ ਤੀਵੀਂ,
ਹੂੰ।
20-20 ਦਿਨ ਬੈਠੀ ਰਹਿੰਦੀ ਇੱਥੇ।
ਆ
ਹਾਂ
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਗੁੰਡੀ ਆ।
ਚੱਕ ਕੇ ਜਿੰਦਰੀ ਜਮਰੀ। ਹਾਂ,
ਚੱਲ ਕੋਈ ਨੀ, ਕਰੋ ਕੰਮ ਤੁਸੀਂ ਆਪਦਾ। ਮਾਂਜ ਲੈ ਭਾਂਡੇ, ਚੱਲ ਗਏ ਆਪਾਂ।
ਹਾਂ, ਮੈਂ ਮਾਂਜ ਲੈ।
ਬਾਗ ਜੋ ਜਾਣਾ ਤਾਂ ਹੁਣ ਤੁਸੀਂ ਕੀ ਕਰਨਾ?
ਵਗ ਚੱਲ। ਹੋਰ
ਚੱਲ ਫਿਰ ਮੈਂ ਵੀ ਕੱਪੜੇ ਕੁੱਪੜੇ ਧੋ ਦੂੰਗੀ।
ਦਾਲ ਦੂਲ ਕਾਹ ਧਰੇਂਗੀ?
ਦੇਖ ਲੂੰਗੀ, ਪਈ ਐ ਆਲੂ ਗੋਭੀ ਪਈ ਐ, ਮਟਰ ਗਾਜਰਾਂ ਵੀ ਪਏ ਐ।
ਆਲੂ ਗੋਭੀ ਕਿੱਥੇ ਪੂਰੀ ਆਉਣੀ ਹੈ? ਚਾਰ ਦਿਹਾੜੀ ਹੈ, ਚਾਰ।
ਕਿੱਥੋਂ ਜੇ ਲੱਗਾਂਗੇ ਪਹਿਲਾਂ, ਕਿੱਥੋਂ ਜੇ ਲੱਗੇ?
ਮਟਰ ਗਾਜਰਾਂ ਪਈਆਂ।
ਪਹਿਲਾਂ ਆਪਾਂ ਉਧਰੋਂ ਬਣਾ ਕੇ ਲਿਆਉਣਾ ਇੱਧਰ ਨੂੰ ਹੈ, ਉਧਰੋਂ ਖਿੱਚ ਕੇ ਪਰਾਂ ਖਿੱਚੀ ਜਾ।
ਮੂੰਗੀ ਮਾਂਗੀ ਧਰ ਲਈ,
ਮੂੰਗੀ ਧਰ ਲਾਂ?
ਦਿਹਾੜੀਆਂ ਦੀ ਰੋਟੀ ਜਾਊਗੀ ਤਾਂ ਫਿਰ ਮੂੰਗੀ ਬਣਾ ਲਿਓ।
ਹਾਂ,
ਮੂੰਗੀ ਧਰ ਲੂੰ।
ਮੂੰਗੀ ਤਾਂ ਨਹੀਂ ਚੱਜ ਦੀ ਬਣਾ ਦੇ ਅਗਲਾ।
ਉਹ ਵਧੀਆ ਬਣਾ ਦਿਓ, ਦਿਹਾੜ ਗਈ ਬੰਦੇ ਹੀ ਹੁੰਦੇ ਆ।
ਲੈ ਫਿਰ ਮਟਰ ਪਨੀਰ ਲਿਆ ਦੋ।
ਚੱਲ ਫਿਰ ਨਾਲ ਗੋਭੀ ਬਣਾ ਲਓ, ਲੈ ਸਾਨੂੰ ਕੀ ਹੈ, ਦੋ ਬਣਾ ਲਓ।
ਨਹੀਂ, ਗੋਭੀ ਫਿਰ ਥੋੜੀ ਰਹਿ ਜੂਗੀ ਭੈਣੇ, ਰੋਟੀ ਸੁੱਕੀ ਬਣ।
ਨਾ ਆਖੇ ਚੱਜ ਦੀ ਬਣਾ ਦੋ, ਮੈਂ ਕਿਹਾ ਮਟਰ ਪਨੀਰ ਲਿਆ ਦੋ ਫਿਰ।
ਐਂ ਕਰ, ਮੇਰੀ ਗੱਲ ਸੁਣ, ਆਲੂ ਪਏ ਆ ਨਾ ਦੁਕਾਨ ਤੋਂ ਜਾਂਦੇ ਜਾਂਦੇ ਉਹ ਕਰਕੇ ਫੜ ਕੇ ਲੈ ਜੀਆਂ ਮਟਰ ਕਿਲੋ ਲੈ ਜੀ।
ਹਾਂ
ਮਟਰ ਤਾਂ ਉਹ ਕਹੀ ਜਾਂਦੀ ਆ ਪਏ ਆ ਘਰੇ,
ਚਲ
ਮਟਰ ਕਿੱਥੇ ਘਰੇ ਪਏ ਆ? ਗੋਭੀ ਕਹੀ ਜਾਂਦੀ ਹੈ।
ਗੋਭੀ ਪਈ ਆ।
ਮੈਂ ਤਾਂ ਕਦੇ ਦੁਕਾਨ ਤੇ ਗਈ ਨੀ, ਭੈਣ ਨੂੰ ਕਦੇ।
ਚੱਲ ਮੈਂ ਲਿਆ ਦਿੰਨੀ ਆ ਜਿਹੜੀ ਇਹਨੇ ਬਣਾਉਣੀ ਆ। ਚੱਲ
ਤਿਆਰ ਆ ਨਾ ਚਾਚੀ ਅਜੇ।
ਲੈ ਤੇ ਹੁਣ ਸੰਗ ਮੰਨਣੀ ਆ, ਜਦੋਂ ਹੈਗਾ ਲਿਆਉਣਾ, ਮੈਂ ਕਿਉਂ ਦੁਕਾਨਾਂ ਤੇ ਜਾਵਾਂ?
ਦੇਖ ਲੈ ਗੱਲਾਂ।
ਚੱਲ ਆ ਜਾ ਫਿਰ, ਚੰਗਾ।
ਚੱਲ ਛੇਤੀ ਜਾ ਕੇ ਰੋਟੀ ਪਾਣੀ ਦਾ ਕਰ ਲਓ ਜਿਹੜਾ ਕਰਨ ਵਾਲਾ ਕੰਮ ਹੈ। ਉੱਥੇ ਲੱਗੀ ਆ ਫਿਰ। ਤੂੰ ਕਰੀਏ ਦੱਸ।
ਕੀ ਆ ਇਧਰੋਂ ਕਰਾਂਗੇ ਜਿੱਧਰੋਂ ਪੜੀ ਬਣਾਉਣੀ ਆ, ਜਿੱਧਰੋਂ ਪੜੀ ਬਣਾਉਣੀ ਆ।
ਹੈਂ, ਉੱਥੋਂ ਕਰ ਲਈਏ?
ਵਿਚਾਲੋਂ ਨਹੀਂ ਲੋਟ ਆਉਂਦਾ ਚਾਚਾ।
ਨਾ ਨਾ, ਹਾਂ।
ਇੱਥੋਂ ਆ ਖੂੰਜਾ ਜਿਹਾ ਭਰ ਕੇ ਰੱਖ। ਖਿੱਚੇਗਾ ਕਿ ਲਾਏਗਾ? ਤੂੰ ਲਾ, ਮੈਂ ਖਿੱਚਦਾ।
ਹਾਂ, ਚੱਲ ਠੀਕ ਆ,
ਆ ਟੋਆ ਜਿਹਾ ਭਰ ਕੇ ਰਾ ਇੱਧਰ ਆ।
ਲੈ ਫਿਰ ਆਹ ਕਰਦੇ ਆ।
ਜੇ ਇਹ ਇਧਰੋਂ ਚਾਲ ਬਣ ਗਈ ਨਾ ਕਿਰਾ ਇੰਨੇ ਸੰਨ ਚੋਂ, ਮੈਂ ਫਿਰ ਤਾਂ ਮੈਂ ਛੱਡਦਾ ਹੀ, ਟਰੈਕਟਰ ਨਾਲ ਹੀ ਉਹ ਕਰ ਦੂੰ।
ਹਾਂ, ਚੱਲ ਕੇ ਹੂੰ, ਆ ਖੁੰਝਾ ਜਿਹਾ ਸਾਰਾ ਹੁਣ ਆ ਗਿਆ ਤੇਰਾ ਮਤਲਬ।
ਮੈਂ ਦੇਖ ਕੇ ਮੜਾ ਬਸ ਚੱਕ ਦੇ, ਚੱਕ ਦੇ। ਹਾਂ, ਆਈ ਜਾਣ ਦੇ, ਆਈ ਜਾਂਦੇ ਹੁੰਦੇ ਆ, ਕੰਮ ਚ ਨਹੀਂ ਚੱਕਦਾ ਹੁੰਦਾ ਮੈਂ।
ਹਾਂ ਹਾਂ,
ਬਸ ਚੱਕ ਦੇ।
ਇਹ ਆਏ।
ਇਹ ਲਾਡੀ ਹੁੰਦਾ ਲੈ, ਹੁਣ ਆਪਦੇ ਬੰਦੇ ਦਾ ਕਿੰਨਾ ਸਹਾਰਾ ਸੀ ਨਾ।
ਓਏ ਉਹੀ ਤਾਂ ਗੱਲ ਹੈ, ਜੇ ਆਪਦੇ ਨਾਲ ਕੰਮ ਕਰਾਉਣ ਲੱਗ ਜਾਣ ਯਾਰ ਫੇਰ ਕਿੱਥੇ ਉਹ ਚੱਕ ਲੈਣਾ।
ਬਸ ਚੱਕ ਦੇ।
ਕਿਹਦਾ ਫੋਨ ਹੈ? ਦੇਖ ਲੈ ਚੱਕ ਕੇ।
ਕੰਪਨੀ ਵਾਲਿਆਂ ਦਾ ਲੈ।
ਸਾਰਾ ਦਿਨ ਨਹੀਂ ਛੱਡਦੇ।
ਉਹ ਕਦੋਂ ਆਊਗਾ ਦਿਹਾੜੀਆ? ਚੱਕ ਲੈ, ਚੱਕ ਲੈ ਵਾਹ।
ਆਉਂਦੇ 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 ਬਸ ਇੱਥੋਂ ਕਿਹੜਾ ਕਿਹੜਾ ਆਪਾਂ ਉਹ ਕਰ ਦਈਏ।
ਬਸ ਬਾਈ ਦਾ ਆਪਣਾ ਦਿਆ ਕਰ।
ਹਾਂ।
ਇੱਕ ਤਾਂ ਊਂ ਭਾਰ ਵਾਲਾ ਤੇਰੇ ਤੇ ਬਸ।
ਮੈਂ ਤਾਂ ਤੁਹਾਨੂੰ ਭੈਣੇ ਐ ਕਹਿੰਦੀ ਸੀਗੀ ਵੀ ਤੁਸੀਂ ਪ੍ਰਾਹੁਣੇ ਨੂੰ ਫੋਨ ਕੀਤਾ ਸੀ ਕਿ ਨਹੀਂ? ਆਏ ਕਿਉਂ ਨਹੀਂ ਕੁੜੀ ਤੇ ਪ੍ਰਾਹੁਣਾ?
ਭੈਣ ਜੀ, ਹੁਣ ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਇਹ ਕਹਿੰਦੇ ਅਸੀਂ ਕੋਈ ਗੱਲ ਨਹੀਂ, ਫੋਨ ਕਰਤਾ ਪ੍ਰਾਹੁਣੇ ਨੂੰ ਤੇ ਨਾਲੇ ਕੁੜੀ ਨੂੰ। ਹੁਣ ਸਾਰੀਆਂ ਮੈਨੂੰ ਕਹਿੰਦੀਆਂ, ਕੁੜੇ ਇੱਕ ਕੁੜੀ ਸੀ ਤੇਰੀ, ਐਡਾ ਵੱਡਾ ਸੋਹਣਾ ਤੁਸੀਂ ਪਾਠ ਰਖਾਇਆ ਤੇ ਉਹ ਕਿਉਂ ਨਹੀਂ ਆਈ?
ਉਹੀ ਤਾਂ ਗੱਲ ਹੈ ਕਿ ਤਾਂ ਮੈਂ ਸੋਚੀ ਜਾਂਦੀ ਆ ਵੀ ਸਾਰਾ ਆਂਢ ਗੁਆਂਢ ਤੁਹਾਡਾ ਕੀ ਆਖੂ, ਕੁੜੀ ਕਿਉਂ ਨਹੀਂ ਆਏਗੀ ਹੁਣ।
ਤੇ ਹੋਰ ਹੁਣ ਮੈਨੂੰ ਰੋਕ ਰੋਕ ਪੁੱਛੀ ਜਾਂਦੀਆਂ, ਕਹਿੰਦੀਆਂ ਭਾਈ ਕੁੜੀ ਨੂੰ ਸੱਦਿਆ ਨਹੀਂ ਤੁਸੀਂ ਕਿ ਕੋਈ ਗੁੱਸੇ ਆ?
ਨਹੀਂ, ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਵਗ ਜਾਨੀ ਆ, ਜਾ ਕੇ ਲਿਆਉਣੀ ਆ, ਉਦੋਂ ਤਾਂ ਕਿ ਨਹੀਂ ਮਾਂ ਕੰਮ ਪਿਆ, ਤੂੰ ਉੱਥੇ ਵਗ ਜਾਏਂਗੀ।
ਮੇਰੀ ਗੱਲ ਸੁਣ ਮਾਂ, ਫੋਨ ਤੇ ਕਹੀਦਾ ਹੁੰਦਾ, ਆਪਾਂ ਕਿਹੜਾ ਕਾਰਡ ਵੰਡਿਆ? ਸਾਰੇ ਇਸ ਨੂੰ ਫੋਨ ਹੀ ਕੀਤੇ ਆ ਨਾ। ਕੁੜੀ ਨੂੰ ਮੈਂ ਦੁਬਾਰਾ ਪੰਜ ਫੋਨ ਕਰ ਚੁੱਕਿਆ, ਜੇ ਸਵੇਰੇ ਫੋਨ ਕੀਤਾ, ਭਾਈ ਤਿਆਰ ਹੋ ਗਏ ਤੁਸੀਂ? ਕਹਿੰਦੀ ਦੇਖਦੀਆਂ ਦੇਖਦੀਆਂ।
ਪੁੱਤ ਕੀ ਪਤਾ ਆਪਾਂ ਨੂੰ, ਕੀ ਪਤਾ ਉਹਨਾਂ ਦੇ ਘਰ ਦੀ ਕੀ ਗੱਲ ਹੈ, ਹੈ?
ਓਹੋ, ਫਿਰ ਹੋਰ ਮੰਮੀ ਦੱਸ ਵੀ ਤਾਂ ਸਕਦੀ ਆ, ਮੂੰਹ ਤਾਂ ਲੱਗਿਆ।
ਮੇਰੀ ਗੱਲ ਸੁਣੋ, ਇਹ ਤਾਂ ਗੱਲ ਤੁਹਾਡੀ ਠੀਕ ਹੈ, ਜਦੋਂ ਤੁਸੀਂ ਫੋਨ ਕੀਤੇ, ਜਦੋਂ ਭਾਈ ਤੁਹਾਨੂੰ ਹਾਂ ਕਹੀ ਜਾਂਦੀ ਸੀ ਉਹ ਵੀ ਦੇਖਦੇ ਵੀ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਸੀ ਉਹਦਾ ਇਰਾਦਾ ਨਹੀਂ ਹੈਗਾ ਹੈ, ਤੇ ਤੁਸੀਂ ਤਾਂ ਕੱਲ ਹੀ ਰਾਤ ਨੂੰ ਲੈ ਆਉਣਾ ਸੀ ਜਾ ਕੇ ਉਹਨੂੰ।
ਹਾਂ, ਵੀ ਇਰਾਦਾ ਨਹੀਂ ਉਹਦਾ ਆਉਣ ਦਾ, ਤੁਸੀਂ ਗੱਲ ਪੁੱਛੋ। ਹਾਂ,
ਓਹੋ ਮੰਮੀ, ਹੁਣ ਮੈਨੂੰ ਕੀ ਉਹਦੇ ਮਨ ਦੀ ਗੱਲ ਪਤਾ ਸੀ ਵੀ ਉਹਨੇ ਆਉਣਾ ਨਹੀਂ ਹੈਗਾ? ਹੈਂ?
ਨਾ ਗੱਡੀਆਂ ਖੜਾ ਕੇ ਕੀ ਕਰਨਾ ਕੋਲੇ, 10 ਮਿੰਟਾਂ ਦਾ ਰਾਹ ਹੈ, ਗੱਡੀ ਚੱਕਦੇ ਤੁਸੀਂ ਲੈ ਆਉਂਦੇ।
ਨਾ ਮੈਂ ਘਰੇ ਕੰਮ ਕਰਨ ਵਾਲਾ ਹੋਰ ਕੌਣ ਸੀ? ਸਾਰੇ ਰਿਸ਼ਤੇਦਾਰ ਬੁਲਾ ਕੇ ਬੈਠ ਗਏ ਆ।
ਚੱਲ ਹੁਣ ਨਾ ਭਾਈ ਤੁਸੀਂ ਜਲੂਸ ਕੱਢੋ, ਮੈਂ ਤੁਹਾਨੂੰ ਐ ਕਹਿੰਦੀ ਹੈਗੀ ਇੰਨੇ ਤਾਂ ਰਿਸ਼ਤੇਦਾਰ ਬੈਠੇ ਆ, ਭੈਣ ਭਾਈ ਬੈਠੇ ਹੈ, ਵੀ ਉਹਨਾਂ ਸਾਹਮਣੇ ਜਲੂਸ ਨਾ ਕੱਢੋ। 10 ਮਿੰਟਾਂ ਦਾ ਰਾਹ, ਤੁਸੀਂ ਜਾ ਕੇ ਕੁੜੀ ਨੂੰ ਲੈ ਆਓ ਇੱਕ ਜਣਾ।
ਭੈਣ ਜੀ, ਮੈਂ ਨਹੀਂ ਜਲੂਸ ਕੱਢਦੀ, ਮੈਨੂੰ ਤਾਂ ਕੋਈ ਨਹੀਂ ਮਾੜਾ ਕਹਿੰਦਾ, ਮਾੜਾ ਇਹਨਾਂ ਨੂੰ ਕਹੂਗਾ ਭਾਈ ਭਰਜਾਈ ਨੂੰ ਵੀ ਭਰਜਾਈ ਨਹੀਂ ਸੱਦਿਆ ਉਹਨੂੰ।
ਮਾਂ ਤੂੰ ਹੁਣ ਇਹੋ ਜਿਹੀ ਗੱਲ ਨਾ ਕਰ। ਲਾਡੀ ਨੇ ਪਹਿਲਾਂ ਨਾਲ ਕਾਲੇ ਨੂੰ 50 ਫੋਨ ਕੀਤੇ, ਨਾਲ ਮੈਂ ਹਰਪ੍ਰੀਤ ਨੂੰ ਫੋਨ ਕੀਤੇ ਆ। ਹੈ ਮੈਂ ਕਿਉਂ ਨਾ ਬੁਲਾਉਂਗੀ ਕੁੜੀ ਨੂੰ? ਮੈਨੂੰ ਪਤਾ ਨਹੀਂ ਬੇਇੱਜ਼ਤੀ ਹੈ ਸਾਡੀ ਇਹਦੇ 'ਚ।
ਹੁਣ ਐ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਗੁੱਸਾ ਕਿਹੜੀ ਗੱਲ ਦਾ ਭਾਈ।
ਹਾਂ ਲੈ ਗੁੱਸਾ।
ਕੀ ਪਤਾ ਭਾਈ, ਹੁਣ ਇਹ ਮੇਰੇ ਕੋਲ ਤਾਂ ਗੱਲ ਨਹੀਂ ਕਰੀ ਭੈਣ ਜੀ, ਐਵੇਂ ਮੈਂ ਝੂਠ ਮਾਰਾਂ ਕੁੜੀ ਨੇ ਵੀ ਜਾਂ ਕੋਈ ਆਹ ਗੱਲ ਕਹੀ ਹੈ।
ਹੂੰ।
ਹੁਣ ਇਹਨਾਂ ਨਣਦ ਭਰਜਾਈ ਦੀ ਕੋਈ ਗੱਲ ਦਾ ਮੈਨੂੰ ਤਾਂ ਪਤਾ ਨਹੀਂ ਲੱਗਦਾ।
ਲੈ ਮੈਂ ਉਹਨੂੰ ਕੀ ਕਹਿਣਾ ਮੰਮੀ, ਮੇਰੇ ਤਾਂ ਗੱਲ ਹੀ ਨਹੀਂ ਹੋਈ ਮੁੜ ਕੇ ਜਦੋਂ ਦੀ ਇੱਥੋਂ ਗਈ ਆ।
ਹਾਂ, ਚੱਲ ਫਿਰ ਹੁਣ ਸੋਚਦੇ ਕੀ ਆ, ਭੈਣ ਜੀ ਨੇ ਕਿਹਾ ਨਾ ਵੀ ਤੁਸੀਂ ਜਾ ਕੇ ਲਿਆਓ।
ਹੁਣ ਪ੍ਰੋਗਰਾਮ ਵਿਚਾਲੇ ਛੱਡ ਕੇ ਜਾ ਕੇ ਅਸੀਂ।
ਸਹੀ। ਕੋਈ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ, ਤੁਸੀਂ 10 ਮਿੰਟਾਂ 'ਚ ਗੱਡੀ ਤੇ ਵਗ ਜਾਓ ਤੇ ਲੈ ਆਉਂਗੇ ਜਾ ਕੇ।
ਅਸੀਂ ਹੈਗੇ ਆ ਦੋਨੇ ਜਣੇ ਸਾਂਭਣ ਨੂੰ।
ਫਿਰ ਮੰਮੀ ਉਹ ਗੱਲ ਹੋ ਗਈ, ਘਰ ਦੀ ਕੁੜੀ ਮਿੰਨਤਾਂ ਕਰਾਈ ਜਾਂਦੀ ਹੈ, ਚਲ ਰਿਸ਼ਤੇਦਾਰ ਨੇ ਕਰਾਉਣੀਆਂ ਕਰਾਉਣੀਆਂ ਮਿੰਨਤਾਂ।
ਕੁੜੀਆਂ ਨਹੀਂ ਕਰਾਉਂਦੀਆਂ ਹੁੰਦੀਆਂ ਘਰ ਦੀਆਂ, ਪ੍ਰਾਹੁਣੇ ਮਿੰਨਤਾਂ ਕਰਾਉਂਦੇ ਆ। ਹਾਂ,
ਹੁਣ ਕੀ ਪਤਾ ਭਾਈ ਉਹਦੀ ਕੋਈ ਮਜਬੂਰੀ ਹੋਵੇ, ਪ੍ਰਾਹੁਣਾ ਨਾ ਆਉਣ ਦਿੰਦਾ ਹੋਵੇ ਹੈ। ਉਹੀ ਗੱਲ, ਇੰਨੇ ਟਾਈਮ ਤੋਂ ਬੈਠੀ ਤਾਂ ਇੱਥੇ ਤੋਰੀ ਹੈਗੀ ਆਪਾਂ।
ਨਾਲੇ ਭੈਣ ਜੀ ਸਹੀ ਗੱਲ ਹੈ ਤੁਹਾਡੀ, ਉਹਦਾ ਕੀ ਜੀ ਨਹੀਂ ਕਰਦਾ ਵੀ ਮੈਂ ਜਾਵਾਂ?
ਹਾਂ।
ਫਿਰ ਹੌਲੀ ਤਾਂ ਬੋਲ ਲੋ, ਕੋਈ ਗੱਲ ਮੈਂ ਕਹਿੰਦੀ ਹਾਂ ਲਾਡੀ ਨੂੰ ਅਸੀਂ ਲਿਆਉਣੇ, ਫਿਰ ਕੋਈ ਬਹਾਨਾ ਮਾਰ ਦਿਓ। ਹੁਣ ਐ ਨਾ ਕਹੇ ਕੁੜੀ।
ਕੋਈ ਨਹੀਂ, ਅਸੀਂ ਕਹਿ ਦਾਂਗੇ ਕਿਤੇ ਕੰਮ ਗਏ ਹੈਗੇ। ਹਾਂ,
ਚਲ ਮੈਂ ਕਹਿੰਦੀ ਹਾਂ ਲਾਡੀ ਨੂੰ ਫਿਰ।
ਜਾਂ ਕਹਿ ਦੇ।
ਜੇ ਕੋਈ ਪੁੱਛੂਗਾ ਅਸੀਂ ਆਪੇ ਕਹਿ ਦਾਂਗੇ।
ਇਹਨਾਂ ਨੂੰ ਕਹੇ ਤੋਂ ਗੱਲ ਔੜਦੀ ਆ, ਆਪ ਤੋਂ ਆਪ ਤਾਂ ਇਹਨਾਂ ਦੇ ਖਾਨੇ 'ਚ ਨਹੀਂ ਵੜਦੀ।
ਨਹੀਂ ਨਿਆਣੇ ਆ ਭੈਣੇ, ਇਹਨਾਂ ਨੂੰ ਕੀ ਪਤਾ ਇਹ ਜੀ ਕਬੀਲਦਾਰੀ ਦਾ ਜਾਂ ਰਿਸ਼ਤੇਦਾਰੀਆਂ 'ਚ ਵਰਤਣ ਦਾ, ਹਜੇ ਇਹਨਾਂ ਨੂੰ ਕੀ ਅਕਲ ਹੈ।
ਹਾਂ ਭੈਣ ਜੀ, ਮੈਂ ਪਹਿਲਾਂ ਕਿਹਾ ਸੀ, ਮੈਂ ਆਖਿਆ ਐਂ ਕਰ ਵੀ ਤੁਸੀਂ ਭੱਜ ਕੇ ਜਾਇਓ, 2 ਦਿਨ ਪਹਿਲਾਂ ਲਿਆਓ ਕੁੜੀ ਨੂੰ, ਨਾਲੇ ਤੇਰੇ ਨਾਲ ਕੰਮ ਧੰਦਾ ਕਰਾ ਦੂ। ਬਸ ਕੋਈ ਨਾ, ਕੰਮ ਧੰਦੇ ਵਾਲੇ ਤਾਂ ਬਥੇਰੀਆਂ ਆਂਢ ਗੁਆਂਢ ਦੀਆਂ, ਬਥੇਰੀਆਂ ਆਂਢ ਗੁਆਂਢ ਦੀਆਂ, ਐਂ ਕਰੀ ਗਈ ਇਹ।
ਚੱਲ ਨਹੀਂ, ਚੱਲ ਕੋਈ ਨਹੀਂ, ਜਿਹੜੀ ਗੱਲ ਹੋ ਗਈ ਹਵਾ ਗਈ, ਤੇ ਹੁਣ ਤੂੰ ਚੱਲ ਆਪਾਂ ਉਧਰ ਸਾਂਭ ਗਿਆ ਜਾ।
ਇਹਦਾ ਵੀ ਇਰਾਦਾ ਹੈ ਹੀ ਨਹੀਂ ਸੀ ਉਹਨੂੰ ਬੁਲਾਉਣ ਦਾ। ਆ ਜਾ ਚੱਲੀਏ ਹੁਣ। ਤੇ ਨਾਲੇ ਉਹ ਰੋਟੀਆਂ ਵਾਲੀਆਂ ਆ ਗਈਆਂ ਸੀ।
ਹੋਰ ਆਈਆਂ ਤਾਂ ਫਿਰਦੀਆਂ ਸੀ, ਉਹ ਤਾਂ ਸਾਰੀਆਂ ਕਰੀ ਜਾਂਦੀਆਂ ਸੀ।
ਆ ਜਾ ਕਹਿ ਕੇ ਕਰਾ ਦਈਏ, ਤੈਨੂੰ ਪਤਾ ਆਈਂ ਕਰਦੀਆਂ ਹੁੰਦੀਆਂ ਕੰਮ ਧੰਦੇ।
ਚੱਲ ਚੱਲ ਨੀ।
ਉਹ ਮੈਂ ਉੱਧਰ ਵੇਖਦਾ ਫਿਰਦਾ ਅੰਦਰ ਕਮਰਿਆਂ 'ਚ, ਤੂੰ ਇੱਥੇ ਬੈਠੀ ਆ। ਕੀ ਹੋ ਗਿਆ? ਨਾਲੇ ਮੂੰਹ ਕਿਉਂ ਸੁੱਟੀ ਬੈਠੀ ਆ?
ਨਾ ਹੋਰ ਕੀ ਕਰਾਂ?
ਉਹ ਛੱਡ ਵੀ ਦੇ ਗੱਲ ਹੁਣ, ਹੈ ਤੜਕੇ ਦੀ ਉਹੀ ਗੱਲ ਲਈ ਬੈਠੀ ਆ।
ਮੈਂ ਤਾਂ ਗੱਲ ਛੱਡ ਹੀ ਦਿੱਤੀ ਸੀ। ਤੁਹਾਨੂੰ ਪਤਾ ਤੁਹਾਡੇ ਪਿੱਛੋਂ ਮੇਰੇ ਭਰਾ ਤੇ ਭਾਬੀ ਆਏ ਸੀਗੇ।
ਅੱਛਾ, ਆ ਕੇ ਮੁੜ ਵੀ ਗਏ ਡੇ ਦੀ?
ਤੇ ਮੁੜਨਾ ਹੀ ਸੀ, ਅਗਲੇ ਦੇ ਘਰੇ ਪਾਠ ਸੀਗਾ, ਮੈਨੂੰ ਲੈਣ ਆਏ ਸੀਗੇ।
ਤੇ ਫਿਰ ਵਗ ਜਾਂਦੀ, ਨਾਲੇ ਮੈਂ ਦੇਖ ਲੈਂਦਾ ਵੀ ਉੱਥੇ ਕਿੰਨਾ ਕੁ ਰੱਖਦੇ ਆ ਤੈਨੂੰ।
ਉਹਨਾਂ ਨੇ ਤਾਂ ਰੱਖ ਹੀ ਲਿਆ ਸੀਗਾ।
ਰੱਖ ਲਿਆ ਸੀਗਾ ਨਾ। ਅੱਛਾ, ਤੈਨੂੰ ਤਾਂ ਲੈਣ ਆ ਗਏ, ਹਜੇ ਵੀ ਉਹਨਾਂ ਨੇ ਐ ਸਮਝਿਆ ਵੀ ਕੋਈ ਫੋਨ ਕਰ ਦਗੇ ਜਵਾਈ ਨੂੰ ਹੈ, ਜਾਂ ਐ ਕਿਹਾ ਵੀ ਜਾਂ ਵੀ ਆ ਜਾ ਭਾਈ ਸਾਡੇ ਨਾਲ ਚੱਲ।
ਮੈਨੂੰ ਨਹੀਂ ਲੈਣ ਆਏ ਸੀ ਉਹ, ਮੈਨੂੰ ਨਹੀਂ ਲੈਣੇ ਸੀ, ਦੋਨਾਂ ਨੂੰ ਲੈਣ ਆਏ ਸੀਗੇ। ਲੈ ਕੇ ਜਾਣਾ ਹੁੰਦਾ ਮੈਨੂੰ ਲੈ ਹੀ ਜਾਂਦੇ, ਤੁਹਾਡੇ ਕਰਕੇ ਨਹੀਂ ਲੈ ਕੇ ਗਏ।
ਉਹ ਯਾਰ ਕਿਉਂ ਐਵੇਂ ਵਾਰੀ ਵਾਰੀ ਬੇਇੱਜ਼ਤੀ ਕਰਾਉਣੀ ਆ? ਪਹਿਲਾਂ ਥੋੜਾ ਜਲੀਲ ਕਰਿਆ ਉਹਨਾਂ ਨੇ ਹੈ।
ਇਹ ਤਾਂ ਮੈਂ ਹੀ ਨਹੀਂ ਦੱਸਿਆ ਵੀ ਤੁਸੀਂ ਮੈਨੂੰ ਨਾ ਕੀਤੇ, ਤੁਹਾਡੇ ਕਰਕੇ ਨਾ ਮੈਂ ਆਪਦੇ ਪਰਿਵਾਰ ਨਾਲ ਵੀ ਟੁੱਟ ਗਈ, ਕਿਤੇ ਆ ਜਾ ਨਹੀਂ ਸਕਦੀ ਉਹਨਾਂ ਕੋਲ।
ਤੂੰ ਮੈਨੂੰ ਐ ਦੱਸ, ਤੈਨੂੰ ਮੈਂ ਜ਼ਰੂਰੀ ਆ ਕਿ ਉਹ ਜ਼ਰੂਰੀ ਆ? ਦੱਸ ਹੈ, ਕਿਹਦੇ ਨਾਲ ਜ਼ਿੰਦਗੀ ਕੱਢਣੀ ਆ ਤੂੰ ਸਾਰੀ? ਨਾਲੇ ਉੱਥੇ ਤੂੰ ਕੱਲੀ ਜਾਂਦੀ ਸੋਹਣੀ ਲੱਗਦੀ? ਜਦੋਂ ਮੈਨੂੰ ਕਿਹਾ ਹੀ ਨਹੀਂ ਮੈਂ ਨਹੀਂ ਜਾਂਦਾ, ਤੇਰੀ ਜਿੱਤ ਤਾਂ ਉੱਥੇ ਮੇਰੇ ਨਾਲ ਹੀ ਆ।
ਮੈਂ ਗੱਲ ਮੰਨਦੀ ਆ, ਜਦੋਂ ਤੁਹਾਨੂੰ ਮੈਂ ਕਹਿਤਾ ਸੀ ਵੀ ਆਪਾਂ ਚੱਲੇ ਆਉਂਦੇ ਆ, ਆਪਾਂ ਕੱਲਾ ਮੱਥਾ ਟੇਕ ਕੇ ਮਿਲ ਆਂਦੇ, ਸਾਰਿਆਂ ਨੂੰ ਆ ਜਾਂਦੇ।
ਓਏ ਹਰਪ੍ਰੀਤ, ਓਏ ਐ ਨਹੀਂ ਹੁੰਦਾ ਯਾਰ, ਠੀਕ ਆ? ਹਾਂ, ਅਗਲਾ ਕੀ ਸਮਝੂਗਾ? ਅਗਲਾ ਕਹੂ ਵੀ ਮੂੰਹ ਚੱਕ ਕੇ ਆ ਜਾਂਦੇ ਆ, ਵਿਹਲੇ ਹੈਗੇ ਆ, ਆਪਣੇ ਘਰੇ ਕੰਮ ਕਰ ਨਹੀਂ ਹੈਗਾ।
ਅਗਲੇ ਨੇ ਫੋਨ ਕੀਤਾ ਸੀ, ਨਾਲੇ ਉਹ ਕੋਈ ਬਗਾਨੇ ਨਹੀਂ ਹੈਗੇ।
ਉਹਨਾਂ ਨੇ ਤਾਂ ਬਗਾਨਾ ਹੀ ਕਰਿਆ ਨਾ, ਜੋ ਮੈਨੂੰ ਆਪਦਾ ਸਮਝਦੇ ਹੁੰਦੇ ਫੋਨ ਨਾ ਕਰਦੇ।
ਪਤਾ ਨਹੀਂ ਤੁਹਾਡੇ ਤਾਂ ਇੱਕ ਰੀਲ ਹੀ ਚੜੀ ਪਈ ਹੈ ਵੀ ਮੈਨੂੰ ਫੋਨ ਨਹੀਂ ਕੀਤਾ, ਮੈਨੂੰ ਫੋਨ ਨਹੀਂ ਕੀਤਾ। ਦੱਸਿਆ ਤਾਂ ਹੈਗਾ ਵੀ ਉਲਝੇ ਪਏ ਆ। ਵੀਰੇ ਨੇ ਆ ਕੇ ਵੀ ਮੈਨੂੰ ਇਹੀ ਗੱਲ ਕਹੀ ਆ ਵੀ ਹਰ ਟਾਈਮ ਨਹੀਂ ਲੱਗਿਆ ਬਾਈ ਨੂੰ ਫੋਨ ਕਰਨ ਦਾ, ਵੀ ਤੈਨੂੰ ਕਹਿਤਾ ਸੀ ਵੀ ਤੂੰ ਕਹਿਤਾ ਹੋਣਾ।
ਤੂੰ ਮੈਨੂੰ
ਮੈਂ ਤਾਂ ਉਹਨਾਂ ਨੂੰ ਦੱਸਿਆ ਨਹੀਂ ਵੀ ਤੁਸੀਂ ਨਾ ਕੀਤੀ ਹੈ ਮੈਨੂੰ ਆਉਂਦੇ, ਮੈਂ ਤਾਂ ਬਹਾਨਾ ਲਾਇਆ ਵੀ ਮੈਨੂੰ ਕੰਮ ਸੀਗਾ ਇਹਨਾਂ ਨੂੰ, ਵੀ ਮੈਂ ਤਾਂ ਨਹੀਂ ਆਇਆ ਜਾਂਦਾ।
ਉਹ ਯਾਰ ਤੂੰ ਮੈਨੂੰ ਐਂ ਦੱਸ, ਤੈਨੂੰ ਘਾਟ ਕਾਹਦੀ ਆ ਆਪਦੇ ਘਰੇ? ਹੈਗੀ ਕੋਈ ਘਾਟ? ਠੀਕ ਆ, ਤੇ ਫੇਰ
ਕੋਈ ਘਾਟ ਨਹੀਂ ਹੈਗੀ ਮੈਨੂੰ। ਇਹਦਾ ਇਹ ਮਤਲਬ ਨਹੀਂ ਕਿ ਆਪਦੇ ਰਿਸ਼ਤੇ ਭੁੱਲ ਜਾਓ ਜਾਂ ਉਹਨਾਂ ਕੋਲ ਜਾਓ ਨਾ।
ਉਹ ਯਾਰ ਉਹ ਫਿਰ ਰਿਸ਼ਤੇ ਨੂੰ ਜੇ ਨਿਭਾਉਣਾ ਹੋਵੇ, ਠੀਕ ਆ, ਫਿਰ ਉੱਥੇ ਆਪਦਾ ਹਮਦਰਦੀ ਵੀ ਰੱਖਣੀ ਪੈਂਦੀ ਹੁੰਦੀ ਆ, ਪਿਆਰ ਵੀ ਰੱਖਣਾ ਪੈਂਦਾ ਹੁੰਦਾ। ਕੱਲੀਆਂ ਫਾਰਮੈਲਟੀਆਂ ਨਾਲ ਰਿਸ਼ਤੇ ਨਹੀਂ ਚੱਲਦੇ ਹੁੰਦੇ।
ਨਾ ਕੀ ਫਾਰਮੈਲਿਟੀ ਕਰਤੀ?
ਹਾਂ, ਫਾਰਮੈਲਿਟੀ ਆ ਇਹ ਜਿਹੜਾ ਤੈਨੂੰ ਫੋਨ ਕਰਤਾ, ਠੀਕ ਆ, ਵੀ ਆ ਜੂਗੀ ਆਪੇ ਮੂੰਹ ਚੱਕ ਕੇ ਨਾਲ ਉਹਨੂੰ ਲੈ ਆਊਗੀ।
ਅੱਛਾ ਅੱਛਾ, ਪਰ ਅੱਗੇ ਤੋਂ ਕੋਈ ਫੰਕਸ਼ਨ ਅਗਰ ਮੈਂ ਤਾਂ ਪਹਿਲਾਂ ਕਹਿ ਦਿਆ ਕਰੂੰਗੀ ਇਹਨਾਂ ਨੂੰ ਫੋਨ ਕਰ ਦੋ ਭਾਈ, ਮੈਂ ਤਾਂ ਫੇਰ ਆਉਂਗੀ, ਮੈਂ ਤਾਂ ਸੱਚ ਦੱਸ ਦਿਆ ਕਰੂੰਗੀ।
ਨਾ ਮੈਂ ਉਹਨਾਂ ਨੂੰ ਕਿੰਨਾ ਸਮਝਿਆ ਉਹਦਾ ਹੈ, ਰਿਸ਼ਤਾ ਕਰਾਇਆ ਉਹਨਾਂ ਨੂੰ, ਉਹਦੇ 'ਚ ਉਹਨਾਂ ਨੇ ਨੀਵੀਂ ਪਵਾਈ ਮੇਰੀ, ਮੈਂ ਫਿਰ ਵੀ ਚੁੱਪ ਕਰ ਗਿਆ।
ਤੇ ਫੇਰ ਰਿਸ਼ਤਾ ਕਰਾਇਆ ਤਾਂ ਫਿਰ ਤੁਹਾਨੂੰ ਸਮਝਿਆ ਨਹੀਂ ਉਹਨਾਂ ਨੇ ਕੀ ਫਰਕ ਰੱਖਿਆ ਤੁਹਾਡੇ ਨਾਲ?
ਕੀ ਸਮਝਿਆ ਹੈ? ਕੀ ਕੀ ਕਰਤਾ ਉਹਨਾਂ ਨੇ ਦੱਸ ਹੈ? ਕੀ ਨਿਬੜਿਆ ਉਹਨਾਂ ਦੀ ਗੱਲ 'ਚ?
ਚਾਹੇ ਕੁਛ ਨਹੀਂ ਨਿਬੜਿਆ, ਤੁਸੀਂ ਰਿਸ਼ਤਾ ਕਰਾਇਆ ਉੱਥੋਂ ਤੱਕ ਸੀ, ਠੀਕ ਹੈ ਨਾ? ਵਿਚੋਲੇ ਸੀਗੇ, ਹੁਣ ਤੁਸੀਂ ਜਵਾਈ ਹੋ, ਇਹ ਮਤਲਬ ਨਹੀਂ ਹੈਗਾ ਤੁਸੀਂ ਉਹਨਾਂ ਤੇ ਅਹਿਸਾਨ ਕੀਤਾ ਕੋਈ।
ਕੋਈ ਮੈਂ ਬਗਾਨੇ ਦਾ ਤੋਂ ਰਿਸ਼ਤਾ ਨਹੀਂ ਕਰਾਇਆ ਸੀ, ਠੀਕ ਆ? ਜਾਂ ਮੈਂ ਵਿੱਚੋਂ ਕੁਛ ਖਾਧਾ ਸੀ? ਉਧਰ ਵੀ ਮੇਰੀ ਜਾਣ ਪਛਾਣ ਸੀ, ਲਿਹਾਜ਼ ਸੀ ਮੇਰੀ।
ਨਾਲੇ ਇਹ ਗੱਲ ਵੀਰੇ ਤੇ ਚਾਚੇ ਦੀ ਆ, ਆਪਾਂ ਵਿੱਚ ਨਹੀਂ ਬੋਲ ਸਕਦੇ ਉਹਨਾਂ ਦੇ। ਚਾਚਾ ਕਰੇ ਜ਼ਮੀਨ ਕਰਾਵੇ ਚਾਹੇ ਨਾ ਕਰਵਾਵੇ, ਉਹ ਉਹਨਾਂ ਦੀ ਮਰਜ਼ੀ ਆ।
ਉਹ ਯਾਰ ਮੈਂ ਤਾਂ ਕੀ ਜ਼ਮੀਨ ਤੋਂ ਟਿੰਡੇ ਲੈਣੇ ਆ, ਠੀਕ ਆ? ਮੈਂ ਤਾਂ ਤੈਨੂੰ ਕਹਿਣਾ ਵੀ ਆਪਦੇ ਹਿੱਸੇ ਦੀ ਜਿਹੜੀ ਤੈਨੂੰ ਆਉਂਦੀ ਆ ਬਾਈ ਲੈ ਕੇ ਆ, ਠੀਕ ਆ?
ਮੈਂ ਨਹੀਂ ਲੈ ਲੂ ਕੇ ਆਉਂਦੀ।
ਉਹਨਾਂ ਚਿਰ ਤਾਂ ਮੈਂ ਵਰਤਨ ਨਹੀਂ ਦਿੰਦਾ, ਗੱਲ ਸਿੱਧੀ ਆ, ਨਾ ਮੈਂ ਜਾਵਾਂ ਨਾ ਮੈਂ ਜਾਣ ਦੇਵਾਂ। ਜੇ ਤਿੰਨ ਪੰਜ ਕਰੀ ਦੇਖ ਲੈ, ਮਾਰ ਕੇ ਦੱਬ ਦੂੰ, ਫਰਸ਼ ਲਾ ਦੂੰ ਤੇ।
ਕੁਛ ਮਰਜ਼ੀ ਕਰਦੇ, ਪਰ ਮੈਂ ਜ਼ਮੀਨ ਨਹੀਂ ਲੈ ਕੇ ਆਉਂਦੀ।
ਬਾ ਫਿਰ ਤੂੰ ਪੈਰ ਵੀ ਪੱਟ ਕੇ ਦਿਖਾਈ।
ਕੋਈ ਨਾ।
ਹਾਂ, ਤੂੰ ਜਾ ਕੇ ਵੀ ਦਿਖਾਈ, ਜਾਂ ਉਹ ਇੱਥੇ ਵੜ ਕੇ ਵੀ ਦਿਖਾਉਣੀ ਤੂੰ ਬਾਅਦ।
ਉਹ ਤਾਂ ਵੜਨ ਗਿਆ, ਐਵੇਂ ਕਿਵੇਂ ਰੋਕ ਦੇਗਾ ਹੁਣ ਤਾਂ।
ਹਾਂ, ਮੈਂ ਇਧਰੋਂ ਮਾਰਿਆ ਨਾ ਚਪੇੜਾ ਮੂੰਹ ਤੇ, ਦੰਦ ਕੱਢ ਦੂੰ, ਚੱਕਦੀਆਂ ਨਾਸਾਂ ਹੀ ਆ, ਠੀਕ ਆ? ਨਾਲੇ ਆ ਜਿਹੜੀ ਜੀਭ ਆ ਨਾ, ਇਹ ਦੰਦਾਂ ਦੇ ਮਗਰ ਸੋਹਣੀ ਲੱਗਦੀ ਹੁੰਦੀ ਆ, ਇਹਨੂੰ ਮਗਰ ਹੀ ਰੱਖਿਆ ਕਰ।
ਆਹੋ, ਮਾਰਨਾ ਹੀ ਜਾਣਦੇ ਹੋ, ਹੋਰ ਕੀ ਕਰ ਲਓਗੇ? ਗੱਲ ਗੱਲ ਤੇ ਮਾਰਦੇ ਹੋ।
ਫਿਰ ਹੁਣ ਮੇਰੇ ਨਾਲ ਕਿਉਂ ਕਲੇਸ਼ ਪਾਇਆ ਤੜਕੇ ਦਾ? ਪਹਿਲਾਂ ਮੇਰੇ ਨਾਲ ਜਾਂਦੇ ਨਾਲ ਕਲੇਸ਼ ਸੀ, ਹੁਣ ਆਉਂਦੇ ਨਾਲ ਕਲੇਸ਼ ਆ। ਹੈ ਦੱਸ ਕੀ ਉੱਥੇ ਤੇਰੇ ਬਿਨਾਂ ਗੱਡਾ ਖੜ ਕੇ ਅਗਲੇ ਦਾ ਭੋਗ ਪੈ ਗਿਆ ਨਾ, ਠੀਕ ਆ? ਫੇਰ
ਪੈ ਹੀ ਗਿਆ ਉਹ, ਤੁਹਾਡੇ ਬਿਨਾਂ ਕਿਹੜਾ ਪੈਣਾ ਨਹੀਂ ਸੀਗਾ।
ਚੱਲ ਮੇਰੇ ਬਿਨਾਂ ਤਾਂ ਨਾ ਪੈਂਦਾ, ਤੇਰੇ ਬਿਨਾਂ ਵੀ ਪਈ ਗਿਆ।
ਆਹੋ। ਨਾ ਕੋਈ ਨਾ, ਤੁਸੀਂ ਮੈਨੂੰ ਕੋਈ ਆਪਦੇ ਰਿਸ਼ਤੇਦਾਰ ਚ ਉੱਥੇ ਜਾਣਾ, ਜਾਊਂਗੀ ਤੁਹਾਡੇ ਨਾਲ ਮੈਂ, ਤੇ ਤੁਸੀਂ ਵਰਤ ਕੇ ਦਿਖਾਇਓ ਕਿਸੇ ਨਾਲ ਵੀ।
ਹਾਂ, ਤੂੰ ਨਹੀਂ ਵੀ ਕੋਈ ਨਹੀਂ, ਤੇਰੀ ਤਾਂ ਮੈਂ ਗਿੱਚੀ ਫੜ ਕੇ ਲੈ ਜੂੰ, ਤੂੰ ਨਹੀਂ ਜਾਂਦੀ ਬਹੁਤ ਹੀ।
ਆਹੋ, ਲੈ ਜਾਊਂਗੀ ਗਿੱਚੀ ਫੜ ਕੇ। ਨਾਲ ਤੁਸੀਂ ਵੀ ਰੋਕ ਨਹੀਂ ਸਕਦੇ ਮੈਨੂੰ ਮੇਰੇ ਘਰ ਦੇ ਤੋਂ ਵਰਤਣ ਨਾਲ, ਸਮਝ ਗਏ ਨਾ?
ਹਾਂ, ਉਂਗਲ ਜੀ ਕਿਵੇਂ ਚੱਕਦੀਆਂ ਹੈ, ਉਂਗਲ ਜੀ ਕਿਵੇਂ ਚੱਕਦੀ, ਮੈਨੂੰ ਦੱਸਿਆ ਮੈਂ ਮਾਰਿਆ ਨਾ ਸਾਰਾ ਦਿਨ ਤੈਨੂੰ ਅਕਲ ਹੀ ਨਹੀਂ ਆਉਂਦੀ। ਚੱਲ ਖੜੀ ਹੋ, ਚੱਲ ਚੱਲ ਅੰਦਰ
ਮੈਂ ਮੇਰੇ ਵੀਰੇ ਨੂੰ ਦੱਸਦਾ ਨਹੀਂ, ਚੰਗੀ ਰਹਿੰਦੀ ਆ, ਫਿਰ ਪਤਾ ਲੱਗਦਾ ਤੁਹਾਨੂੰ।
ਚੱਲ, ਤੂੰ ਨਿਕਲੀ ਬਾਹਰ, ਲਹੂ ਪੀ ਲਿਆ ਤੂੰ। ਇੱਥੇ ਹੁਣ ਬਾਹਰ ਆ ਕੇ ਦਿਖਾਈ ਮੈਨੂੰ, ਤੈਨੂੰ ਮੈਂ ਮਿਲਾਊ ਰਿਸ਼ਤੇਦਾਰਾਂ ਨਾਲ। ਕਿੱਥੋਂ ਇਹਨੇ ਲਹੂ ਪੀਤਾ? ਇਹੋ ਜਿਹੇ ਭੈਣ ਦੇ ਯਾਰ ਉਹ ਆ ਜਿਹੜੇ ਐਵੇਂ ਬਿਨਾਂ ਗੱਲ ਤੋਂ ਫੋਨ ਲਾਉਂਦੇ ਰਹਿੰਦੇ ਆ। ਜਮਾਈ ਨੂੰ ਕਰੋ ਨਾ ਫੋਨ ਤੁਸੀਂ ਸਾਲੇ ਮੇਰੇ।